ਕਿਹੜੇ ਵੇ?
ਯਾ ਮਗਰਮੱਛ ਉਰੇ ਕੀ ਕਰ ਰਿਹਾ ਹੈ?
ਬੋਲੀ ਨਾ 5 ਕਿਲੋ।
ਮੇਰੀ
ਇਹ ਹਿਸਾਬ ਲਾ ਲਈ, ਸਿਰੇ ਦਾ ਬਦਮਾਸ਼ ਆ ਉਹ, ਸੁੱਤੀ ਪਈ ਦਾ ਗਲ ਇਹੋ ਜਿਹਾ ਦੱਬੂਗਾ ਨਾ।
ਜਾਂ ਤਾਂ ਉਹਨੂੰ ਸਮਝਾ ਦੇ, ਨਹੀਂ ਉਰੇ ਤਾਂ ਡਾਂਗਾਂ ਚੱਲਣਗੀਆਂ। ਤੈਨੂੰ ਮੈਂ ਗੱਲ ਕਹਿਤੀ, ਉਰੇ ਵੜ ਜਾਣਗੇ, ਲਹੂ ਲਹੂ ਲਹਾਨ ਹੋ ਜੂਗਾ ਉਰੇ।
ਫਿਰ ਮੈਂ ਮਾਮੀ ਨੂੰ ਦੱਸੂਗਾ।
ਉਹ ਤੈਨੂੰ ਭਕਾਈ ਮਾਰਦਾ, ਇਹ ਮੈਂ ਪਰਦੇ ਨਾਲ ਕੰਮ ਕਰਦਾ, ਮੈਨੂੰ ਕਰ ਲਾਂਦੇ।
ਮੇਰਾ ਸਾਲਿਆ ਚੱਲ ਜਲੂਸ ਕਢਵਾਉਣਾ ਉੱਥੇ ਤੂੰ ਨਾ।
ਕੀ
ਮੇਰੀ ਗੱਲ ਸੁਣ ਲੈ, ਪਾਪੇ ਨੂੰ ਸਾਲੇ ਨੂੰ ਪਤਾ ਲੱਗਿਆ ਵੀ ਕੈਪਸੂਲ ਖਾਂਦੇ ਨੇ, ਕੈਪਸੂਲ ਖਾਂਦੇ ਨੇ ਇਹ ਮੇਰੇ ਸਾਲਿਆ।
ਮਾਰੇਗਾ ਕੀ ਫਿਰ? ਮਾਮੀ ਬਚਾ ਲੈ।
ਕੋ ਤਾਂ ਮਰ ਜਾਣਾ ਜਵਾਕ ਦੇ।
ਜਵਾਕ ਦੇ ਮਾਰਨਾ, ਹੋਰ ਕੀ ਕਰਾਂ ਬੀਬੀ? ਇਹ ਅੱਗ ਲਾਤੀ ਕਣਕ ਨੂੰ ਉੱਥੇ ਨੇ।
ਅੱਗ?
ਬਚਤ ਤਾਂ ਹੈਗੀ।
ਨਾ ਡੱਬੀ ਕਿਹਨੇ ਫੜਾਈ ਇਹਦੇ ਹੱਥ 'ਚ?
ਓਏ ਕਾਹਨੂੰ, ਉੱਥੇ ਟਰਾਂਸਫਾਰਮਰ ਦੀ ਸੁੱਚ ਡੇਗਦਾ ਸੀਗਾ, ਪੜਾਕੇ ਪੈ ਜਾਂਦੇ।
ਕੀਤਾ ਕੀ ਹੈ ਜੱਟ ਨੇ ਹੁਣ ਤੱਕ? ਪੜਾਕੀ ਤਾਂ ਪਾਏ ਆ।
ਪੜਾਕੀ ਪਾਏ ਨੇ।
ਬਹਿ ਜਾ ਵੇ, ਬਹਿ ਜਾ। ਆ ਜਾਣਦੀ ਆਂ ਤੇਰੇ ਪੜਾਕੇ ਕਿੰਨੇ ਕੁ ਪਾਏ ਨੇ, ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਮਿਸ ਜੇ ਨਿਕਲ ਜਾਂਦੇ ਨੇ।
ਹਾਂ,
ਪੜਾਕੇ ਪਾਉਣ ਵਾਲੇ ਦੇ ਦਿਨ ਤਾਂ ਬਹੁਤ ਦੂਰ ਨੇਗੇ।
ਮੇਰਾ ਸਾਲਾ ਮੁਰਗਾ ਬੰਬ ਨਾ ਤੂੰ ਮੇਰਾ ਸਾਲਾ ਤਾਂ ਬੇਇੱਜ਼ਤੀ ਕਰਾਤੀ ਸਾਡੀ ਸਾਰੇ ਉੱਥੇ, ਜਲੂਸ ਕਢਾ ਕੇ ਰੱਖਤਾ ਮੇਰੇ ਸਾਲੇ ਨੇ।
ਨਾ ਇਹਨੂੰ ਕੀ ਕਹਿਣਾ ਤੂੰ ਪੂਰਾ ਕਰ ਦੇ। ਟਿਕ ਜਾ, ਟਿਕ ਜਾ, ਟਿਕਦੀ ਨਹੀਂ ਹੈਗਾ। ਨਹੀਂ, ਮੈਨੂੰ ਐ ਦੱਸ, ਕਿਹੜੇ ਤੇਰੇ ਬਾਪ ਨੇ ਲਾਈਟ ਛੱਡੀ ਐ? ਆ ਕਣਕਾਂ ਪੱਕੀਆਂ ਕਰਕੇ ਤਾਂ ਕੱਟ ਲਾ ਰੱਖੇ ਨੇ, ਅੱਗੇ ਪਟਾਕੇ ਪੈ ਜਾਣਗੇ।
ਮੇਰੀ ਗੱਲ ਸੁਣ ਲੈ ਬੀਬੀ, ਉੱਥੇ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਨਸ਼ਾ ਕਰਦਾ ਹੈ, ਬਿਨਾਂ ਗੱਲ ਤੋਂ ਬਦਨਾਮ ਹੋ ਗਿਆ, ਉਹਦੇ ਭਕਾਈ ਮਾਰੀ ਗਿਆ ਕੁੱਤਿਆਂ ਨੇ।
ਮਾਮੀ ਟਰਾਂਸਫਾਰਮ ਥੱਲੋਂ ਕਣਕ ਵੱਢਦਾ ਸੀ ਵੀ ਪਤੰਗਾ ਕਰਕੇ ਕੋਈ ਅੱਗ ਨਾ ਲੱਗ ਜੇ।
ਹਾਂ, ਇਹ ਤਾਂ ਸਿਆਣੀ ਗੱਲ ਕਰਦਾ ਸੀਗਾ।
ਆਹੋ, ਸਿਆਣੀ ਕਰਦਾ ਹੀ। ਨਾਲੇ ਹੋਰ ਏਸੀ ਦੀ ਸਾਈਡ ਲੈ ਲਾ, ਏਸੀ ਲੈ ਲਾ ਸਾਈਡ, ਮੈਨੂੰ ਫਾਹਾ ਦੇ ਦੇ, ਐ ਕਰ ਰੱਸਾ ਚੱਕ ਲੈ ਉਧਰੋਂ।
ਮਾਮੀ ਜਦ ਤੱਕ ਤੁਸੀਂ ਤੁਹਾਡੇ ਨਾਲ ਹੀ ਵਰਤਦੇ ਤਾਂ ਮਲੰਗੀ ਨੇ।
ਇਹ ਪੁੱਤ ਪਤੀ ਐ, ਜਦੋਂ ਵਿਆਹ ਹੈਗਾ ਤਾਂ ਹੁਣੀ ਨਹੀਂ ਮਾਨ ਹੈਗਾ, ਫੇਰ ਇਹਨੇ ਕਿਹਨੂੰ ਵੜਨ ਦੇਣਾ?
ਹਾਂ ਹਾਂ ਹਾਂ,
ਇਹਨੇ ਤਾਂ ਆਪਦੀ ਭੂਆ ਵੀ ਨਹੀਂ ਘਰੇ ਵੜਨ ਦੇਣੀ। ਹੋਰ ਤਾਂ ਹੋਰ।
ਐ ਕਰ ਫਿਰ, ਜਿਹੜੀ ਉਹ ਲਿਆਂਦੀ ਹੋਈ ਆ ਉਹ ਤੋਂ ਖਵਾ ਦੇ ਇਹਨੂੰ ਕੁੱਟ ਕੇ ਚੂਰੀ, ਦੇਖ ਲੈ ਗੱਲਾਂ ਕਰਦੀ ਆ।
ਕਿਉਂ? ਮੈਂ ਦੇਖ ਕੇ ਲਈ ਤੀ ਉਹਨੂੰ ਜਾਂ ਮੈਂ ਉਹਨੂੰ ਖਰੀਦ ਕੇ ਲਈ ਤੀ? ਜਿਹੜਾ ਲਿਆਇਆ ਬਾਈ ਉਹਨੂੰ ਕਹਿ ਜਾ ਕੇ, ਮੇਰਾ ਇਹ 'ਚ ਕੋਈ ਕਸੂਰ ਨਹੀਂ ਹੈਗਾ।
ਓਏ ਬੋਲਦੀ ਨਹੀਂ, ਉਹਦਾ ਇੱਕ ਤਰ੍ਹਾਂ ਦਾ ਮੇਰਾ ਸਾਲਾ ਗੂੰਗਾ ਹੀ ਆ। ਮੈਨੂੰ ਐ ਲੱਗਦਾ ਉਹਦੀ ਜੀਭ ਵੱਢ ਕੇ ਡੇਗਣੀ ਪਊਗੀ ਇੱਕ ਦਿਨ। ਉਹਦਾ ਨਾਂ ਨਾਂ ਦੀ ਮੁੰਡਾ ਹੈਗਾ ਆਪਣਾ, ਕਾਹਨੂੰ ਆਹੋ। ਓਏ ਆ ਜਾ ਓਏ, ਚੱਲੀਏ ਹੁਣ। ਮੇਰਾ ਸਾਲਾ ਦੇਖ ਲੈ ਭੈੜੇ ਬੁੱਥੇ ਵਾਲਾ ਕਿਵੇਂ ਕਰਦਾ।
ਕਿੱਥੇ ਜਾਣਾ ਹੁਣ ਮੇਰੇ ਅਫੜਾ ਵੇ ਉਹ ਭਾਂਡੇ ਜੇ ਇਹਨਾਂ ਤੋਂ ਕੋਲ ਭਾਂਡੇ ਨਾਲ ਰਸਤੇ 'ਚ ਡਿੱਗ
ਲੈ ਮਾਮੀ।
ਉਹ ਕੁੜੀ ਜੀ ਕਿੱਥੇ ਹੈਗੀ?
ਗਏ ਅੰਦਰ। ਐਂ ਕਰ ਵੀ ਉਰੇ ਆ।
ਹਾਂ
ਮੈਨੂੰ ਤਾਂ ਨਹੀਂ ਰਾਹ ਦਿੰਦੀ, ਮੈਂ ਤਾਂ ਉਹਦੇ ਨਾਲ ਜਿੰਨਾ ਮਰਜ਼ੀ ਮੱਥਾ ਮਾਰ ਲਾਂ।
ਸੱਚ, ਉਹ ਤੈਨੂੰ ਪਤਾ ਗੱਲ ਓਏ, ਆਪਣਾ ਨੇ ਵਿਆਹ ਕਰਾ ਲਈਗਾ।
ਕੀ? ਕਦੋਂ?
ਆ ਹੁਣ ਤੈਨੂੰ ਦਿਖਾਉਣਾ ਮੈਂ ਤੇਰੀ ਭਰਜਾਈ।
ਆਹੋ।
ਹੋਰ
ਵੇ ਮੈਂ ਤੇਰੀ ਭੂਆ ਨੂੰ ਤਾਂ ਫੋਨ ਤੇ ਦੱਸਤਾ ਸੀ, ਮੈਂ ਕਿਹਾ ਆਹ ਚੰਦ ਚਾੜਤਾ ਭਾਈ ਤੇਰੇ ਭਤੀਜੇ ਨੇ।
ਦੱਸਤਾ ਹੀ। ਹਾਂ,
ਫਿਰ ਮੈਨੂੰ ਕਹਿ ਦਿੰਦੀ ਆ ਤੂੰ ਬੋਲਦੀ ਆ, ਇਹਦੇ ਤੱਕ ਖਬਰ ਪਹੁੰਚੀ ਪਤਾ ਨਹੀਂ ਨਾ ਪਹੁੰਚੀ, ਉਹ ਰੱਬ ਜਾਣੇ।
ਇਹਦਾ ਮੇਰਾ ਸਾਲਾ ਸਾਰਾ ਦਿਨ ਤਾਂ ਸ਼ਿਮਲੇ ਰਹਿੰਦਾ ਇਹ।
ਚੱਲ ਕੋਈ ਨਾ, ਐਂ ਕਰੀ ਪ੍ਰਿਆ ਪ੍ਰਿਓ ਕੇ ਕਹਿ ਦੇ ਵੀ ਚਾਹ ਦੀ ਘੁੱਟ ਬਣਾ ਦੇ ਵਧੀਆ ਜੀ।
ਚਲ ਉਹ ਤਾਂ ਅਸੀਂ ਪੰਪ ਹੈਗੇ, ਆਪੇ ਦੇ ਦਾਂਗੇ।
ਹਾਂ ਹਾਂ ਹਾਂ,
ਚੱਲੀਏ ਓਏ।
ਕਿਹੜਾ ਪਾ ਟਾਈਮ ਤੇ ਤਾਂ ਤੁਹਾਡੇ ਪੰਪ ਵੀ ਨਹੀਂ ਚੱਲਦੇ, ਊਂ ਹਵਾ ਕਰੀ ਜਾਂਦੇ ਨੇ ਬਿਨਾਂ ਗੱਲ ਤੋਂ, ਕੋਈ ਫਾਇਦਾ ਨਹੀਂ ਗੱਲਾਂ 'ਚ।
ਤੂੰ ਕਿੱਧਰ ਜਾਂਦੀ ਹੁਣ ਬੀਬੀ ਏ?
ਮੈਂ ਖੂਹ 'ਚ ਜਾਂਦੀ ਹਾਂ, ਮੈਂ ਤਾਂ ਤੁਹਾਨੂੰ ਦੇਖ ਕੇ ਆ ਗਈ, ਮਹਾ ਪਤਾ ਨਹੀਂ ਕਾਹਤੋਂ ਝੁੰਡ ਮਝੁੰਡੇ ਹੋ ਰਹੇ ਨੇ। ਚੱਲ ਮੈਂ ਵੀ ਆਉਣੀ, ਕੱਪੜੇ ਤਹਿ ਲਾਉਣ ਵਾਲੇ ਪਏ ਨੇ ਸਾਰੇ।
ਆ ਜਾ, ਦੇਖਦੇ ਆਂ ਚੰਗੀ ਆ ਮਾੜੀ ਆ, ਉਹਦਾ ਹੁਣੇ ਪਤਾ ਲੱਗੂ।
ਚੰਗੀ ਆ ਓਏ।
ਆਓ ਬੈਠੀ ਆ ਲੈ।
ਇਹਦਾ ਰੰਗ ਕਣਕ ਮੰਨਾ ਇਹ ਕਿਸ ਤਰ੍ਹਾਂ ਦੀ ਲਿਆਂਦੀ।
ਸਾਲੇ ਮੇਰਾ ਸਾਲਿਆ ਪੂਰਾ ਮੂੰਹ ਤਾਂ ਦੇਖੀ ਨਹੀਂ ਹੈਗਾ। ਆਪੀ ਓ ਓ ਹੈਲੋ,
ਹਾਂ ਮਰ ਜਾ। ਹਾਂ,
ਸਤਿ ਸ੍ਰੀ ਅਕਾਲ ਜੀ।
ਦੇਖ ਲੈ ਕਿਵੇਂ ਬਾਂਦਰ ਜਿਹਾ ਡਬੂਸੀਆਂ ਮਾਰਦੀ ਆ ਹਨਾ ਓਏ।
ਸਤਿ ਸ੍ਰੀ ਅਕਾਲ। ਕੀ ਡਬੂਸੀਆਂ ਮਾਰਦੀ ਆ? ਤੈਨੂੰ ਅਕਲ ਨਹੀਂ ਹੈਗੀ ਠਾਣ ਦੀ? ਐ ਠਾਉਂਦੇ ਹੁੰਦੇ ਨੇ।
ਦੇਖ ਲੈ ਬੀਬੀ, ਇਹ ਮਾੜੀ ਮੋਟੀ ਸੰਗ ਸ਼ਰਮ ਨੀ, ਬੰਦਾ ਬਾਹਰੋਂ ਆਇਆ ਕੋਈ।
ਦੱਸ ਦੇ, ਦੱਸ ਦੇ ਨੂੰ ਕਾਹਨੂੰ ਮੈਂ।
ਮੇਰੀ ਗੱਲ ਸੁਣ ਪੁੱਤ, ਇਹ ਜਵਾਕ ਦੀ ਕੱਚੀ ਨੀਂਦ ਉੱਠ ਖੜੀ, ਹੁਣ ਰਿਹਾੜ ਕਰੂਗੀ, ਫਿਰ ਇਹਨੂੰ ਕੌਣ ਫਰਿਆਊਗਾ?
ਹਾਂ, ਮੱਦੀ ਆ ਇਹ ਜਾਖਲ ਤੋਂ, ਜਾਖਲ ਤੋਂ ਮੱਦੀ ਆਪਣਾ ਭੂਆ ਦਾ ਮੁੰਡਾ।
ਅੱਛਾ।
ਹਾਂ,
ਹਾਂ ਫਿਰ, ਅੱਛਾ ਫਿਰ ਠੀਕ ਆ ਫਿਰ ਹੁਣ।
ਉਹਦੀ ਗੱਲ ਕਰਦਾ ਮੁੰਡੇ ਦੀ।
ਗਿੱਟਿਆਂ 'ਚ ਪੈ ਜਾ ਤੇ ਸਤਿ ਸ੍ਰੀ ਅਕਾਲ ਦੀ ਕੋਈ ਕੁਛ ਨਹੀਂ।
ਕੋਈ ਸੱਸਰੀ ਕਾਰ ਬੁਲਾ ਦੇ, ਤੇਥੋਂ ਵੱਡਾ ਹੈਗਾ।
ਹਾਂ,
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਐ ਮਾਰੀ ਚਲਾ ਕੇ ਸੱਸਰੀ ਕਾਰ ਵੀਰੇ।
ਦੇਖ ਲਾ।
ਫਿਰ ਆਈਂ ਬੁਲਾਉਂਦੇ ਹੁੰਦੇ ਨੇ।
ਐ ਪਤਾ ਕਿਵੇਂ ਬੁਲਾਇਆ ਕਰਦੇ ਨੇ? ਐ ਸਤਿ ਸ੍ਰੀ ਅਕਾਲ ਵੀਰੇ। ਇੱਕ ਸੱਸਰੀ ਕਾਰ ਹੀ ਰਹਿ ਗਈ, ਸਤਿ ਸ੍ਰੀ ਅਕਾਲ ਹੁੰਦਾ।
ਹਾਂ ਹਾਂ,
ਸਤਿ ਸ੍ਰੀ ਅਕਾਲ ਵੀਰੇ।
ਹਾਂ
ਠੀਕ ਹੈ ਜੀ।
ਮੇਰੀ ਗੱਲ ਸੁਣ ਲਾ ਬੀਬੀ, ਇਹਨੂੰ ਪਤਾ ਹੀ ਨਹੀਂ ਇਹਦੀ ਪਾਵਰ ਬਾਰੇ ਵੀ ਕੀ ਪਾਵਰ ਹੈ। ਭਗਵੰਤ ਮਾਨ ਇਹਨੂੰ ਦੇਖ ਲਾ, ਮੂਨਕ ਤੋਂ ਟਿਕਟ ਦਿੰਦਾ ਹੀਗਾ ਹੈ, ਕਹਿੰਦਾ ਐਮਪੀ ਬਣਾਵਾਂਗੇ ਤੈਨੂੰ।
ਫਿਰ ਮੈਂ ਵਰਿੰਦਰ ਗੋਇਲ ਨੂੰ ਦਵਾਈ।
ਇਹਨੂੰ ਵਰਿੰਦਰ ਗੋਇਲ ਨੂੰ ਦਵਾਈ, ਦੇਖ ਲੈ ਇੰਨੀ ਪਾਵਰ ਹੈ।
ਮੇਰੀ ਗੱਲ ਸੁਣ ਲੈ, ਐਵੇਂ ਨਾ ਫੁਕਰੀ ਨਾ ਮਾਰ ਮੇਰੇ ਕੋਲੇ, ਮੈਨੂੰ ਸਾਰਾ ਪਤਾ ਤੁਹਾਡਾ।
ਵੇ ਚੱਲ ਕੋਈ ਨਾ, ਜਿਹੜੇ ਨੇ ਪਾਰਟੀ ਨੇ ਜਿਹੜੀ ਨੇ ਜਿੱਤਣਾ ਤੇ ਜਿੱਤ ਗਿਆ, ਐਤਕੀ ਤਾਂ ਮੈਂ ਖੜੀ ਹੋਊਂਗੀ ਵੋਟਾਂ। ਹਾਂ
ਲੈ ਮਾਮੀ ਤਾਂ ਫਿਰ ਤਾਂ ਪੱਕਾ
ਲਾ ਇਹ ਕਰੂੰਗੀ ਬਾਰੇ ਨਿਆਰੇ
ਹਾਂ
ਹੈ।
ਦੇਖੀ।
ਮਾਮੀ ਨੂੰ ਵੋਟਾਂ ਪਾਵਾਂਗੇ, ਜਿੱਤੇ ਆਵਾਂਗੇ ਨਾਲੇ।
ਹਾਂ, ਆਪਣੀ ਸੀਟ ਪੱਕੀ।
ਆਪਣੀ ਸੀਟ ਦਾ ਜਿਹੜੀ
ਇਹ ਕਰੂ ਲੋਕਾਂ ਦੇ ਬਾਰੇ ਨਿਆਰੇ, ਇਹ ਕਰੂ ਲੋਕਾਂ ਦੇ ਬਾਰੇ ਨਿਆਰੇ, ਦੇਖੀ।
ਤੂੰ ਕੀ ਜਾਣਦੀ ਆ
ਆਪਣੀ ਸੀਟ ਦਾ।
ਤੈਨੂੰ ਕੀ ਪਤਾ ਨਹੀਂ
ਭਾਈ?
ਪਤਾ ਹੀ ਆ ਮੈਨੂੰ।
ਤੂੰ ਕੀ ਜਾਣਦੀ ਆ ਮਾਮੀ ਬਾਰੇ?
ਹਾਂ,
ਕੱਲ ਦੀ ਭੂਤਨੀ ਸੇਵਿਆਂ ਚ ਅੱਧ
ਹਾਂ ਜਾਣਦੀ ਆ ਮਾਮੀ। ਬਾਲਾ ਨਾ ਬੋਲਣ ਵਾਲੇ, ਸਾਡੇ ਘਰੇ ਆ ਕੇ ਬੋਲੀ ਜਾਂਦਾਗਾ।
ਮੇਰੀ ਗੱਲ ਸੁਣ ਲੈ ਕੁੜੀਏ, ਮੈਂ ਤੈਨੂੰ ਇੱਕ ਗੱਲ ਕਹਿਤੀ, ਤੇਰੀਆਂ ਉਹੀ ਝੱਲਣਾ ਨਾ ਗੂੰਗਾ ਜਾਂ ਗੱਲਾਂ, ਮੈਂ ਨਹੀਂ ਝੱਲਦਾ ਝੁਲਦਾ।
ਆ ਦੇਖ ਲਾ, ਆ ਦੇਖ ਲਾ
ਤੈਨੂੰ ਮੈਂ ਦੱਸ ਦੇ ਗੱਲ।
ਨਾ ਤੂੰ, ਤੈਨੂੰ
ਤਮੀਜ਼ ਬੋਲਣ ਦੀ।
ਹਾਂ,
ਕਿੰਨੀ ਕੁ ਤਮੀਜ਼ ਹੈ?
ਕੁੜੀਏ ਦਾ ਕੀ ਮਤਲਬ
ਤਮੀਜ਼ ਆ
ਰਿਸ਼ਤੇਦਾਰ ਦੇ ਤੇ ਸ਼ਰਮ ਕਰ ਲਿਆ ਕਰ।
ਆ?
ਮਰੀ ਜਾਂਦੀ ਆ, ਮੈਂ ਤਾਂ ਮਾਰ ਕੇ ਬੁੱਕੀ ਚਬਾੜਾ ਪਰਲੇ ਪਾਸੇ ਲਾ ਦੇਣਾ ਹੁੰਦਾ।
ਮਾਰ ਕੇ ਦਿਖਾ, ਮਾਰ ਕੇ ਦਿਖਾ।
ਕੀ ਮਾਰ ਕੇ ਦਿਖਾ, ਦਿਖਦੀ ਨਹੀਂ ਹੈਗੀ, ਬਾਲਾਂ ਸਿਰੇ ਸਿਰ ਚੜਦੀ ਆ।
ਹਾਂ ਬੋਲਦਾ ਕਿਵੇਂ ਤੂੰ?
ਟੋਆ
ਇਹਨੂੰ ਟਕਿਆਲਾ ਨਹੀਂ, ਮੇਰਾ ਬੀਬੀ ਵੱਧ ਕਹਿੰਦਾ ਉਰੇ ਲੱਗਦੀ ਏ ਭਾਬੀ ਆ ਮੇਰੀ।
ਤੂੰ ਮੇਰੀ ਗੱਲ ਸੁਣ, ਆ ਭਾਂਡੇ ਚੱਕ ਵੇ, ਗੱਲ ਤਾਂ ਸੁਣ ਲੈ।
ਹਾਂ ਤਾਂ ਹੀ ਤਾਂ ਤਮੀਜ਼ ਨਾਲ ਬੋਲਦਾਗਾ।
ਨਹੀਂ ਤੈਨੂੰ ਬੜੀ ਤਮੀਜ਼ ਆ ਗਈ
ਚੁੱਪ ਕਰ ਜਾ ਨੀ।
ਆ ਲੈਂਦੇ ਤੇਰੇ ਬਾਈ
ਟੋਆ ਦੱਬ ਕੇ
ਮਾੜਾ ਕੋ
ਦੱਸੂ ਮੈਂ।
ਮਾਰ ਦੇਂਗੇ, ਟੋਆ ਦੱਬ ਕੇ ਦੱਬ ਦੇਂਗੇ।
ਉਹ ਯਾਰ,
ਬੇ ਤੂੰ ਤੁਰ ਜਾ, ਤੁਰ ਜਾ, ਤੁਰ ਜਾ,
ਦੱਬ ਦਿਆਂਗੇ, ਕੋਈ ਨੀ, ਦੱਬ ਦਿਆਂਗੇ।
ਇਹਨੂੰ ਮਾੜੀ ਮੋਟੀ ਸੰਗ ਸ਼ਰਮ ਨਹੀਂ ਵੀ ਬੰਦਾ ਬਾਹਰੋਂ ਆਇਆਗਾ।
ਹੋਰ ਨਾ ਮੈਥੋਂ ਬਣਵਾ ਲਈ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਧਿਆਨ ਨਾਲ ਸੁਣ
ਇੱਜ਼ਤ ਮਾਨ ਕਰਾ ਲੈ।
ਬਿਸਕੁਟ ਦਾ ਕੀ ਲਿਆਉਣੇ ਨੇਗੇ?
ਲੈ। ਚੁੱਪ ਕਰ ਜਾਵੇ ਬਿਸਕੁਟ ਵਾਲਿਆ।
ਹਾਂ,
ਇਹਨਾਂ ਨੂੰ ਜਿਹੜਾ ਕੁਝ ਬੋਲਣਾ ਬੋਲ ਲੈ, ਮੈਨੂੰ ਬੋਲ ਲੈ। ਜੇ ਸਾਡੇ ਦੋਤੇ ਨੂੰ ਬੋਲੀ ਨਾ ਪੰਜ ਤਿੰਨ, ਇਹ ਹਿਸਾਬ ਲਾ ਲਈ ਸਿਰੇ ਦਾ ਬਦਮਾਸ਼ ਆ ਉਹ, ਸੁੱਤੀ ਪਈ ਦਾ ਗਲ ਇਹੋ ਜਿਹਾ ਦੱਬੂਗਾ ਨਾ, ਮੁੜ ਕੇ ਸਾਹ ਨਹੀਂ ਆਉਣਾ।
ਮੇਰੀ ਹੈਲੋ, ਓ ਹੈਲੋ, ਓ ਭਰਜਾਈ ਭਾਬੀ, ਮੇਰੀ ਇੱਕ ਗੱਲ ਸੁਣਦਾ, ਇੱਕ ਗੱਲ
ਉਹ ਕਾਹਦਾ ਬਦਮਾਸ਼ ਆ ਜਿਹੜਾ ਸੁੱਤੀ ਪਈ ਦਾ ਗੱਲ ਦੱਬੂਗਾ? ਬਦਮਾਸ਼ ਆ ਕੇ।
ਮੈਂ ਤਾਂ ਕਹਿੰਦੀ ਸਰਵਿਸ ਜੀ ਕਰਾਊਗੀ, ਐਂ ਟਿਕਦੀ ਨਹੀਂ ਹੈਗੀ।
ਸਿੱਧੀ ਜੀ। ਓਏ ਮੇਰੀ ਗੱਲ
ਤੂੰ ਦੇ
ਹਾਂ,
ਸੁਣਦਾ, ਉਹ ਚੱਲ ਚੁੱਪ ਕਰ ਜਾ ਓਏ, ਬਾਲਾ ਨਾ ਅੱਗੇ ਵਧਾ।
ਛੁੱਟੀ ਮਾਮੀ।
ਮੇਰੀ ਇੱਕ ਗੱਲ ਸੁਣਦਾ, ਜ਼ਮੀਨ ਚੋਂ ਅੱਧ ਬਣਾ ਕੇ ਲੈ ਗਿਆ ਨਾ ਜਿੱਦਣ, ਅੱਖਾਂ 'ਚ ਘਸੁੰਨ ਦੇ ਦੇ ਰਹੋਗੇ।
ਹਾਂ ਫਿਰ ਅੱਛਾ ਆਏ
ਹਾਂ, ਜ਼ਮੀਨ ਅਗਲੇ ਦੀ, ਜ਼ਮੀਨ ਅਗਲੇ ਦੀ।
ਭੂਆ ਦਾ ਹਿੱਸਾ ਇਸ ਘਰ ਚ, ਜ਼ਮੀਨ ਜਾਇਦਾਦ ਦੀ ਮਾਲਕਣ ਉਹ।
ਹਾਂ
ਕੁੜੀਆਂ ਦਾ ਹਿੱਸਾ ਕਾਹਦਾ ਹੁੰਦਾਗਾ?
ਨੌ ਹੈ, ਨੌ ਕਰਾ ਗਿਆ ਤੀ ਦਾਦਾ ਇਹਦਾ, ਦਾਦਾ ਪਹਿਲੀ ਨੌ ਕਰਾ ਗਿਆ ਤੀ, ਪਤੀ ਤੀ।
ਹਾਂ, ਵੇਖਣ ਨੂੰ ਬੌਲਾ ਜਿਹਾ ਲੱਗਦਾ ਇਹ, ਦੇਖਣ ਨੂੰ ਤੇਰੇ ਵਰਗੇ ਦੇ ਬਾਡੀਗਾਰਡ ਜਿਹਾ ਨਾਲ ਰਹਿੰਦੀਆਂ ਨੇ।
ਹਾਂ,
ਹਾਂ ਹਾਂ,
ਅੱਛਾ ਫਿਰ ਮੈਨੂੰ ਵੀਰ ਜੀ ਪਤਾ ਨਹੀਂ ਸੀ। ਬਹਿ ਜਾਓ।
ਹੁਣ ਪਤਾ ਲੱਗ ਗਿਆ। ਜਾਏ ਕਰ ਫਿਰ ਇਹਨਾਂ ਵਾਸਤੇ ਘੁੱਟ ਚਾਹ ਦੀ ਬਣਾ ਦੇ। ਜਾ ਜਾ ਮੇਰੀ ਧੀ, ਜਾ ਜਾ, ਵਧੀਆ ਜਿਹਾ ਬਣਾ ਲਿਆ ਤੇ ਬਿਸਕੁਟ ਭੁਜੀਆ ਪਿਆ ਹੁਣ ਉਹ ਪਾ ਲਈ ਨਾਲ ਚ।
ਬਣਾ। ਅੱਛਾ
ਕੋਕੋ ਕੋਲਾ ਪਿਆ ਹੋਣਾ ਜੇ, ਉਹ ਪਿਲਾ ਦੇ ਜੇ।
ਨਾ ਕੋਕੋ ਕੋਲਾ ਨਹੀਂ ਲਿਆ।
ਬਹਿ ਜਾਓ ਵੀਰ ਜੀ, ਬਹਿ ਜਾਓ।
ਦੇਖ ਲੈ ਓਏ, ਇਹਦਾ ਪਾਵਰ ਹੈ, ਪਾਵਰ ਹੈਗੀ ਪਾਵਰ ਓਏ।
ਲਿਆਉਂਦੀ ਹਾਂ ਪਾਣੀ।
ਇਹ ਸਾਲੀ ਨੂੰ ਅਕਲ ਹੀ ਨਹੀਂ ਹੈਗਾ ਬਿੱਜੂ ਜੀ ਨੂੰ।
ਤੇ ਚੱਲ ਭਾਈ ਚਲੋ ਚਾਹ ਦੀ ਘੁੱਟ।
ਹਾਂ, ਮੇਰਾ ਤਾਂ ਮੰਮੀ ਬੀਬੀ ਵੱਧ ਗਿਆ ਹੀ
ਵੀ ਇੱਥੇ ਮੇਰਾ ਸਾਰਾ ਦਿਨ ਹੀ ਵਧਿਆ ਰਹਿੰਦਾ, ਮੈਂ ਕੀ ਚ ਮਾਰਾਂ ਟੱਕਰ।
ਮਾਮੀ ਇਹਦਾ ਤਾਂ ਰੰਗ ਹੀ ਕਣਕ ਮੰਨਿਆ।
ਧੰਨ ਹੈ।
ਇਹ ਕਿਵੇਂ ਲਿਆਂਦੀ?
ਵੀ ਇਹਦੇ ਕੱਲਾ ਰੰਗ ਹੀ ਨਹੀਂ ਕਣਕ ਬੰਨਾ, ਇਹਦਾ ਤਾਂ ਦਿਲ ਵੀ ਕਾਲਾ ਹੈ।
ਹਾਂ, ਸਾਰਾ ਕੁਝ ਇਹ ਟੈਨਸ਼ਨ ਕਾਹਤੋਂ ਲੈਣਾ ਤੂੰ?
ਕਾਹਨੂੰ ਛੇੜੇ ਛੇੜਦਾ।
ਮੇਰੀ ਗੱਲ ਸੁਣ ਲੈ, ਆਪਣੇ ਨਾਲ ਗਾਹਾਂ ਐਮੀ ਬਿਰਕਾ ਯਾਰ, ਬੌਲੀਆਂ ਗੱਲਾਂ ਮਰੀ ਜਾਂਦਾ।
ਚਲ ਨੀ ਆਉਰੀ ਪਈ ਐ ਪੱਤੀ ਆ ਡੱਬੇ 'ਚ, ਚਾਹ ਦੀ ਘੁੱਟ ਬਣਾ ਲਿਆਉਂਦੇ, ਚੁੱਪ ਕਰ, ਸ਼ਾਂਤੀ ਬਖਸ਼ ਦਿਆ ਕਰੋ ਘਰੇ ਕਿਸੇ ਨੂੰ।
ਇਹ ਤਾਂ ਮੈਂ ਤੇਰੇ ਕਰਕੇ ਚੁੱਪ ਕਰ ਗਿਆ, ਨਹੀਂ ਹੁਣ ਤਾਂ ਲਾਸਾਂ ਵਾਸੀਆਂ ਸੀਗੀਆਂ।
ਕਿੱਥੇ ਚੁੱਪ ਕਰਕੇ ਬੋਲੀ ਜਾਨਾ, ਹਟਦੀ ਨਹੀਂ ਹੈਗਾ ਵੱਡਾ ਬਦਮਾਸ਼।
ਤੈਨੂੰ ਮੈਂ ਦੱਸ ਹੀ
ਤੇਰੇ ਵਰਗੇ 36 ਥਿਉਂਦੇ ਨੇ ਹੱਥ ਨੇ ਨਾਲੀਆਂ 'ਚ ਡਿੱਗੇ ਹੋਏ ਪੀ ਕੇ ਮੂੰਹ ਤਾਂ
ਚੰਗਾ
ਅੱਗਾ ਨਾਲੇ ਹੋਰ।
ਬੋਲਦੀ ਬਹੁਤ ਹੈ।
ਉਰੇ ਦੇਖੋ ਮਾਮਾ ਦੀ ਜਬਨ ਕੇ ਯਾਰ ਕੀ ਪੜੀ ਹੋਈ। ਓਏ
ਮੂੰਹ ਵੇ ਕਿਹੜੇ ਵੇ?
ਯਾ ਮਗਰ ਮੈਂ ਛੁਰੇ ਕੀ ਕਰ ਰਿਹਾ ਹੈ?
ਕੀ ਹੈ ਵੇ, ਤੂੰ ਇੱਥੇ ਕੀ ਕਰਦਾਗਾ?
ਮੈਂ ਤਾਂ ਭਾਬੀ ਕੀ ਕਰੇਂਦੀ?
ਮੈਂ ਤਾਂ ਤੂੜੀ ਪਾਉਂਦੀ ਸੀ, ਕੱਖ ਪਾਉਂਦੀ ਸੀ, ਤੂੰ ਦੱਸ।
ਲੈ ਹੁਣ ਤਾਂ ਮੱਦੀ ਗਾਉਂਦੇ ਪਾਵੇਂਗਾ ਨੀਰਾ ਮੈਂ ਪਾਉਂ।
ਅੱਛਾ, ਤੂੰ ਪਾਵੇਂਗਾ?
ਲੈ ਮੈਂ ਤਾਂ ਪਾਉਂਦਾ ਰਿਹਾ।
ਚੱਲ ਫਿਰ ਪਾ ਦੇ ਬਾਈ ਬਣ ਕੇ, ਜਾ ਭੱਜ ਕੇ।
ਹੋਰ ਕੋਈ ਸੇਵਾ ਦਾ
ਫਿਰ ਮੈਂ ਬਸ ਕੋਈ ਸੇਵਾ ਨਹੀਂ, ਜਾਂ ਤੂੰ ਪੱਠੇ ਪਾ ਦੇ।
ਤਾਂ ਨਿਉ ਕਰ, ਮੇਰੇ ਵਾਸਤੇ ਚਾਰ ਕੁ ਲਿਆ ਪਰੌਂਠੇ ਬਣਾ ਆਲੂ ਵਾਲੇ।
ਵੇ ਹਾਂ, ਕਿਹੜੀ ਬੋਲੀ ਹੈ ਤੇਰੀ, ਪਹਿਲਾਂ ਤਾਂ ਐਂ ਦੱਸ।
ਨੀਰਾ ਨੂਰ ਵਾਲੀ ਤੋਂ ਮੈਂ ਗਰਦ ਆਪੇ ਕਰ ਦੂੰਗਾ।
ਚੱਲ ਚੰਗਾ, ਪਰੌਂਠੇ ਬਣਾ ਦਿੰਨੀ ਚੰਗਾ ਤੈਨੂੰ ਮੈਂ ਘਿਓ ਲਾ ਕੇ।
ਹਾਂ ਹਾਂ, ਮਾਮੀ ਕਿੱਧਰ ਹੈ?
ਹੈਂ, ਮਾਮੀ ਤਾਂ ਪਤਾ ਨਹੀਂ ਉੱਥੇ ਹੀ ਹੋਊ ਕਿਤੇ।
ਮਾਮੀ ਅੱਛਾ ਉਰੀ ਲੈ ਆਈ।
ਉਰੇ ਕਿੱਥੇ? ਇੱਥੇ ਤੂੜੀ ਚ ਬਹਿ ਕੇ ਖਾਵੇਂਗਾ?
ਉਰੇ ਉਰੇ ਬਾਹਰ ਬੈਠਾ ਹੂੰ ਮੈਂ, ਮੇਰਾ ਅੰਦਰ ਨਹੀਂ ਜੀ ਲੱਗਦਾ ਉੱਥੇ ਘਰ ਮੈਂ।
ਮੈਂ ਤਾਂ ਜਾਨੀ ਐ, ਤੂੰ ਨੀਰਾ ਪਾ ਦੇ ਮਿੰਟ ਮਾਰ।
ਭਾਬੀ ਕੜੇ ਜੇ ਇਹ ਨਿਉ ਕਰੀ, ਇੱਕ ਹੱਥ ਤੂੰ ਮਾਰੀ, ਇੱਕ ਹੱਥ ਮੈਂ ਮਾਰੂੰਗਾ, ਕੱਟੇ ਪਾਵਾਂਗੇ ਨੀਰਾ।
ਹਾਏ ਮਰ ਜਾਣਾ ਫੀਲਿੰਗਾਂ ਲੈਂਦਾ।
ਉਹ ਪੀਲਿੰਗਾਂ ਪੂਲਿੰਗਾਂ ਨਹੀਂ ਲੈਂਦਾ ਭਾਬੀ, ਤਾਂ ਹੋਰੇ ਬਾਤਾਂ ਮਾਰਨ ਲੱਗ ਜਾਏ।
ਤੂੰ ਨਾ ਨੀਰਾ ਪਾ ਲੈ, ਪਕਾਈ ਨਾ ਮਾਰ, ਮੈਂ ਜਾ ਕੇ ਤੇਰੇ ਪਰੌਂਠੇ ਬਣਾ ਦਿੰਨੀ ਆ, ਘਰੇ ਜਾਨੀ ਆ ਮੈਂ ਤਾਂ।
ਚੰਗਾ ਫਿਰ ਮੇਰਾ ਸਾਖ ਤੋਂ ਕਰਾ ਦੇ, ਤੇਰੇ ਵਰਗੀ ਲਿਆ ਦੇ।
ਮੈਂ ਚੰਗਾ ਕਰਾ ਦੂੰ ਕੋਈ। ਮੇਰੇ ਵਰਗੀ ਤਾਂ ਇੱਕੋ ਹੀ ਪੀਸ ਸੀ, ਮੇਰੇ ਘਰਦਿਆਂ ਨੇ ਜੰਮਿਆ ਸੀ।
ਤਾਂ ਤਾਂ ਬਹੁਤ ਸੋਹਣੀ ਹੈ, ਤਾਂ ਉਹ ਕੜੇ ਫਸ ਗਈ ਨਾ ਮੈਂ, ਮੇਰਾ ਨਹੀਂ ਸੀ ਤਾਂ ਤੋਂ। ਆਏ ਰੱਬਾ, ਇਹ ਹੁਣ ਨੀਰੇ ਕੀ ਕਰ ਦੂੰ ਗਰਦ ਮੈਂ। ਦੇਖੋ ਮਨਾ ਮੇਰੇ ਸਾਲੇ ਬੀਚੂ ਦੇ ਆ ਗਈ ਇਹੋ ਜਿਹੀ ਸੋਹਣੀ ਬਹੂ, ਜੇ ਕਿਤੇ ਮੇਰੇ ਆਈ ਹੁੰਦੀ ਰੰਗੇ ਲੱਗ ਜਾਣਗੇ। ਉਹ ਵੇਚ ਵੇਚ ਭੁੱਕੀਆਂ ਕੋਠੀਆਂ ਪਾਈ ਜਾਂਦੇ ਨੇ। ਹੁਣ ਤਾਂ ਐ ਕਰੂੰ, ਪਹਿਲਾਂ ਤਾਂ ਲਾਣ ਦੀ 4 ਦਿਨ ਸਲਾਹ ਸੀ, ਹੁਣ ਤਾਂ ਮਹੀਨਾ ਨਹੀਂ ਜਾਂਦਾ ਉਰੋਂ, ਨਜ਼ਾਰਾ ਹੀ ਆ ਜੂ। ਨਾਲੇ ਖਾਂਗੇ ਤੇ ਹੱਥ ਦੇ ਪਰੌਂਠੇ, ਕੀ ਪਤਾ ਗੱਲ ਬਣ ਜੇ, 50 ਕੇ ਲੈ ਜੂ ਮੈਂ ਤਾਂ ਯੂਪੀ ਕਰਨੀ, ਮੁੜ ਕੇ ਵੜਦੀ ਨਹੀਂ ਉਰੇ ਪਿੰਡ, ਬੜਾ ਨਜ਼ਾਰਾ ਹੀ ਆ ਜਾਏਗਾ। ਕਹੇ ਯਾਰ ਕੀ ਸੋਹਣੀ ਤਾਂ ਬਹੁਤ ਹੈ, ਹੈਗੀ ਤੂੰ ਕਾਲੀ ਸੀ ਹੈ, ਉਹ ਪੰਪ ਦੇ ਦਿਆ ਕਰਾਂਗੇ ਕਿ ਉਹ ਹੈ।
ਤੂੰ ਭਾਈ ਇਧਰੋਂ
ਮੈਂ ਬਾਪੂ ਜੀ ਨੀਰਾ ਪਾਉਣ ਗਈ ਸੀ।
ਉਹ ਧੰਨਾ ਮਾਲਕਾ, ਤੇ ਤੈਨੂੰ ਭਾਈ ਪਸ਼ੂਆਂ ਦਾ ਆਰਡਰ ਲਾ ਕੇ ਫਿਰ ਤਾਂ ਆਪਣਾ ਘਰ ਵਸ ਜਾਊਗਾ।
ਉਹ ਮੰਮੀ ਕਹਿੰਦੀ ਨੀਰਾ ਪਾਇਆ, ਫਿਰ ਮੈਂ ਉਹ ਤਾਂ ਘਰੇ ਹੀ ਹੋਣਗੇ।
ਉਹ ਆਪ ਕਿੱਥੇ ਐ? ਉਹ ਸੌਰੀ, ਤੂੰ ਹੋਰ ਡੰਗਰਾਂ ਪਸ਼ੂਆਂ ਦੇ ਕੱਖ ਪਾ ਕੇ ਆਈ ਆਂ, ਹੋਰ ਨਾਲ ਸਾਰਾ ਆਟਾ ਉਟਾ ਲਾਈ ਭਾਈ।
ਨਹੀਂ ਬਾਪੂ ਜੀ, ਉਹ ਵੀਰਾ ਸੀਗਾ ਮੱਦੀ।
ਵੀਰ ਅੱਛਾ, ਮੱਦੀ ਨਾਲ ਤੇ ਪਾਏ ਕੱਖ ਭਾਈ?
ਹਾਂ ਹਾਂ ਹਾਂਜੀ ਬਾਪੂ ਜੀ।
ਹਾਂ ਚਲੋ ਭਾਈ, ਮੈਂ ਵੀ ਖੇਤੋਂ ਆਇਆ ਸਰੋਂ ਵੱਢ ਕੇ, ਮੈਂ ਕਿਹਾ ਪਤਾ ਨਹੀਂ ਕੁੜੀ ਇਧਰੋਂ ਬਾਗਲ ਚੋਂ, ਫਿਰ ਤਾਂ ਵਧੀਆ ਭਾਈ ਆਪਣਾ ਘਰ ਬਸ ਜੂਗਾ, ਡੰਗਰਾਂ ਦੀ ਗੌਰ ਰੱਖਣ ਲੱਗੇ ਤੂੰ।
ਹਾਂ
ਨਹੀਂ ਸ਼ਹਿਰਾਂ ਵਾਲੇ ਜਵਾਕ ਅੱਜ ਕੱਲ ਕਿਹੜਾ ਪਾਉਂਦੇ ਨੇ ਹੈ।
ਕੋਈ ਨਾ ਬਾਪੂ ਜੀ। ਹਾਂਜੀ ਐ ਤਾਂ ਹੈ ਬਾਪੂ ਜੀ, ਕੋਈ ਨਾ ਜੀ।
ਹਾਂ ਚਲੋ ਠੀਕ ਹੈ ਭਾਈ।
ਤਾਂ ਵਧੀਆ ਕਰਿਆ ਭਾਈ, ਇਹ ਜਵਾਕ ਆਪਣੇ ਐ ਕੰਮ ਲੱਗ ਗਏ ਫਿਰ ਤਾਂ ਘਰ ਬਸੀ ਲੈ। ਨਹੀਂ ਅੱਜ ਕੱਲ੍ਹ ਦੇ ਜਵਾਕ ਤਾਂ ਦੁੱਧ ਵੀ ਪੀਣ ਤੋਂ ਕਹਿੰਦੇ ਨੇ ਮਲਾਈ ਲਾ ਕੇ ਪੀਵਾਂਗੇ। ਲੈ ਗੱਲ ਸੁਣ ਭਾਈ, ਆ ਦੋ ਕਮੰਨੀਆਂ ਥੱਪ ਲਾ ਭਾਈ, ਆ ਦੁਪਹਿਰੇ ਦੁਪਹਿਰੇ ਛਕ ਲੂੰ ਮੈਂ।
ਹਾਂਜੀ ਬਾਪੂ ਜੀ।
ਹੈਂ, ਜਾ ਜਾ ਕੇ ਰੋਟੀ ਬਣਾ ਲੈ ਭਾਈ, ਚੱਲ ਮੈਂ ਉਰੇ ਬੈਠਾ ਭਾਈ ਸਾਂ ਚ, ਜਾ ਮੇਰੇ ਸ਼ੇਰਾ।
ਠੀਕ ਆ ਬਾਪੂ ਜੀ।
ਆਹ ਕਿਹੜੇ ਖਵਾਣਗੇ ਜਵਾਕ ਇਹ ਰਾਮ ਜੀ। ਮੈਂ ਦੇਖੀਏ ਆਪਣਾ ਨਾਲ ਸਮਾਨ ਜਾ ਰੱਖੇ ਤੋਰੇ ਸਾਂਭ ਕੇ, ਕਿਤੇ ਜਵਾਕ ਜੇ ਹੱਥ ਪੱਲਾ ਮਾਰ ਜਾਂਦਾ ਉਰਾਂ ਪਰਾਂ ਨਾ ਕਰ ਦੇਣ ਕਿਤੇ। ਰੱਖੀ ਤਾਂ ਉਰੀ ਤੀ ਮੰਗੀ ਹੋਈ ਕਿਸੇ ਨੇ, ਉੱਧਰ ਨਾ ਧਰਤੀ ਵਿੱਚ ਜਵਾਕ ਜਾ ਉੱਧਰ ਬੜਿਆ। ਸਮਾਨ ਹੀ ਬਹੁਤ ਲਾਇਆ ਪਿਆ ਯਾਰ ਅੱਗੇ ਇੰਨਾ। ਮੈਂ ਤਾਂ ਕਹਿਣਾ ਨਾ ਮੇਰੇ ਕਮਰੇ 'ਚ ਕੋਈ ਆਇਆ ਨਾ ਕਰੋ, ਉਰੇ ਕਿੰਨਾ ਸਮਾਨ ਹੁੰਦਾ ਸਾਰਾ। ਸਮਾਨ ਤਾਂ ਮਿਲ ਗਿਆ, ਬੰਦੇ ਦਾ ਲਾਂਭਾ ਲਾ ਦਾਂਗੇ। ਹਾਂ ਪ੍ਰੀਤ ਕੁਰੇ,
ਆ ਕੀ ਝੋਲੇ 'ਚ
ਓਏ ਇਹ ਤਾਂ ਸਮਾਨ ਜਾਂ ਮੇਰਾ ਰੱਖਿਆ ਹੋਇਆ ਉਰੇ ਰੱਖਿਆ ਪਿਆ ਸੀ, ਖੇਤੋਂ ਆਇਆ ਸੀ ਮੈਂ ਹੁਣ।
ਕੀ ਸਮਾਨ ਹੈ ਇਹ? ਮੈਨੂੰ ਵੀ ਦਿਖਾ ਦੇ, ਮੈਂ ਵੀ ਕਰ ਲਾਂ ਦਰਸ਼ਨ।
ਓਏ ਮੇਰੇ ਨਾਲ ਬੰਦੇ ਮਿਹਨਤੀ ਗਏ ਤੇ ਉਹਨਾਂ ਨੇ ਸਮਾਨ ਮੰਗਾਇਆ ਸੀ, ਮੈਂ ਚੱਲ ਰੱਖਿਆ ਪਿਆ ਸੀ ਉਰੇ ਸਾਂਭ ਕੇ ਧਰਿਆ ਪਿਆ ਸੀ ਮੇਰਾ।
ਮੈਨੂੰ ਤੇਰੀ ਨਹੀਂ ਸਮਝ ਆਉਂਦੀ ਹੈਗੀ, ਕੀ ਕਰਦਾ ਤੂੰ ਇਹ ਜਿਹਾ ਕੰਮ? ਇੱਥੇ ਹੀ ਪਤਾ ਨਹੀਂ ਕੀ ਤੈਂ ਉਹ ਬਣਾ ਰੱਖਿਆ ਕਿ ਕੋਈ ਗੁਫਾ ਗਾਫਾ ਬਣਾ ਰੱਖੀ, ਅੰਦਰ ਹੀ ਵੜ ਕੇ ਪਤਾ ਨਹੀਂ ਕੀ ਤਾਂ ਕਰਦਾ ਰਹਿੰਦਾ ਕੀ ਨਹੀਂ ਕਰਦਾ, ਖੱਲਾ ਖੁੰਝੇ ਫਰੋਲ ਦੇ ਦਾ ਫਰੋਲਦਾ।
ਉਹ ਪ੍ਰੀਤ ਕੁਰੇ ਉਧਰ ਹੈ ਜਵਾਕਾਂ ਦਾ ਘਰ ਹੈਂ, ਮੈਂ ਤਾਂ ਇੱਧਰ ਦੇ ਠੀਕ।
ਚਲ ਉਹ ਤਾਂ ਹੁਣ ਲਿਆਇਆ ਬਹੂ, ਪਹਿਲਾਂ ਕਿਹੜੀ ਉਧਰ ਚੂੜੇ ਵਾਲੀ ਬੈਠੀ ਤੀ।
ਉਹ ਚੱਲ ਕਰ ਮਾਨਾ, ਹੁਣ ਤਾਂ ਚੂੜਿਆਂ ਵਾਲੀ ਆ ਗਈ। ਹੁਣ ਮੇਰੇ ਨਾਲ ਦੋ ਬੰਦੇ ਲੱਗੇ ਹੋਏ ਤੇ ਸਰੋਂ ਸਰੋਂ ਮੈਂ ਸਾਰੀ ਵੱਢ ਕੇ ਆਇਆ ਹੈ, ਸਾਰੀ ਵੱਢਿਆ।
ਵੱਡਾ ਤੂੰ ਤਾਂ ਵੱਡਿਆ ਸਰੋਂ, ਉਹ ਜਿਹੜੀ ਕਹਿੰਦਾ ਕਰਮ ਵਾਲੀ ਆ ਗਈ, ਉਹ ਤਾਂ ਡੱਕਾ ਤੋੜਦੀ ਨਹੀਂ ਘਰੇ।
ਹਾਂ ਉਹ ਨਾ ਮੈਂ ਤਾਂ ਹੁਣ ਦੇਖਿਆ ਕੱਖ ਪਾ ਕੇ ਆਈ ਆ ਡੰਗਰਾਂ ਨੂੰ।
ਕੱਖ ਪਾ ਕੇ
ਹਾਂ ਤੇ ਤਾਂ ਨਿਗਾਹ ਨਹੀਂ ਕਰਦੀ ਉਹ ਤਾਂ, ਹੁਣ ਤਾਂ ਘਰ ਬਸ ਜਾਣਗੇ ਆਪਣੇ।
ਘਰੇ ਦਾ ਡੱਕਾ ਤੋੜ ਕੇ ਨਹੀਂ ਰਾਜੀ, ਉਧਰ ਕੱਖ ਪਾਉਣ ਪਤਾ ਨਹੀਂ ਕਿਵੇਂ ਬਾਗੀ।
ਓਏ ਨਹੀਂ ਪ੍ਰੀਤ ਕੁਰੇ, ਹੁਣ ਤਾਂ ਮੈਨੂੰ ਸਿਆਣੀ ਲੱਗੀ ਕੁੜੀ, ਅੰਦਰ ਜਾ ਕੇ ਡੰਗਰਾਂ ਨੂੰ ਕਹਿੰਦੀ ਬਾਪੂ ਜੀ ਮੈਂ ਤਾਂ ਕੱਖ ਪਾਏ। ਮੈਂ ਚੱਲ ਵਧੀਆ ਭਾਈ, ਮੈਨੂੰ ਦੋ ਪਰੌਂਠੇ ਜੇ ਲਾ ਦੇ, ਮਹਾ ਮੈਂ ਖਾ ਲੂੰ, ਮੈਨੂੰ ਭੁੱਖ ਲੱਗ ਰਹੀ, ਮੈਂ ਸਮਾਨ ਜਾ ਫੜਾਇਆ
ਬੇ ਚੱਲ ਵਧੀਆ ਵਧੀਆ ਰਹੂਗੀ। ਹਾਂ ਹਾਂ, ਪਰੌਂਠੇ ਉਹਦੇ ਵਾਲੇ ਜ਼ਰੂਰ ਮਿਲਣਗੇ ਤੈਨੂੰ, ਉਹ ਖਾ ਲਈ ਤੂੰ।
ਨਾ।
ਪਰ ਇੱਕ ਗੱਲ ਹੈਗੀ, ਜੇ ਕੰਮ ਧੰਦਾ ਕਰਨ ਲੱਗ ਗਈ ਫੇਰ ਵਧੀਆ, ਆਪਾਂ ਨੂੰ ਕਿਹੜਾ ਛਿੱਟੀ ਹੈਗੀ ਉਹ।
ਉਹ ਹਾਂ ਉਹ ਇਹੀ ਹੈ ਜਵਾਕ ਨੂੰ ਹੌਲੀ ਹੌਲੀ ਦੱਸਦਿਆ ਕਰੋ, ਇਹ ਸ਼ਹਿਰਾਂ ਵਾਲੇ ਜਵਾਕ ਜਾਂਦੇ, ਪਿੰਡਾਂ ਵਾਲਾ ਕੰਮ ਪਤਾ ਨਹੀਂ ਹੁੰਦਾ ਇਹਨਾਂ ਨੂੰ।
ਨਹੀਂ ਫੇਰ ਸ਼ਹਿਰਾਂ ਨੂੰ ਕਿਹੜੇ ਮਾਰਿਆ, ਉਹ ਕਿੱਥੇ ਰਹਿ ਕੇ ਆਈ ਹੈਗੀ ਕੀ ਪਤਾ ਕੋਈ। ਨਹੀਂ ਮੈਨੂੰ ਤੇਰੇ ਪਿੰਡ ਦਾ ਵੀ ਨਹੀਂ ਪਤਾ, ਦੱਸਿਆ ਤਾਂ ਹੈਗਾ ਤੀ, ਪਤਾ ਨਹੀਂ ਰੁੜ ਜਾਣਾ ਕੀ ਪੁੱਠੇ ਜੀ ਨੌ ਤੀਗਾ।
ਉਹ ਚੱਲ ਤੂੰ ਕਾਹਨੂੰ ਪ੍ਰੀਤ ਕੁਰੇ ਇੰਨਾ ਸੋਚਾਂ 'ਚ ਪੈਣੀ ਐ, ਕਿਹੜਾ ਕੰਮ ਆ ਤੂੰ ਜਾ ਕੇ ਕੰਮ ਕਰਾ ਲੈ, ਆਪਣੇ ਵਾਲੇ ਤਾਂ ਖਵਾਈ ਖੜੇ ਨੇ ਪੋਲੀਆਂ।
ਸੋਚਾਂ 'ਚ ਪੈਣਾ ਪੈਂਦਾ ਜਦੋਂ ਕੋਈ ਆਂਢਣ ਗਵਾਂਢਣ ਕੋਈ ਸਰੀਕੇ ਕਬੀਲੇ 'ਚ ਕਹਿ ਦਿੰਦੀ ਹੈ ਵੀ ਭੈਣੇ ਤੇਰੀ ਨੂੰਹ ਹੈਗੀ ਕਿਹੜੇ ਪਿੰਡ ਦੀ। ਚੱਲ ਮੰਨਿਆ ਕਿ ਮੁੰਡੇ ਨੇ ਆਪਦੇ ਆਪ ਵਿਆਹ ਕਰਾਇਆ, ਫਿਰ ਵੀ ਪਿੰਡ ਦਾ ਨਾਂ ਤਾਂ ਪਤਾ ਹੁੰਦੀ ਹੈ। ਕਦੇ ਤਾਂ ਕਹਿੰਦੀ ਹੈ ਬਠਿੰਡੇ ਜੇ ਲਵੇ ਹੈ, ਕਦੇ ਇੱਧਰ ਨੂੰ ਕਹਿੰਦੀ ਹੈ ਇੱਧਰਲੇ ਏਰੀਏ ਜੇ ਚ ਹੈਗਾ।
ਉਹ ਕਦੋਂ ਜਾਵਾਂਗੇ ਕਿਤੇ ਨਾਲ ਲੈ ਜਾਂਗੇ, ਆਪੇ ਦੇਖ ਲਾਂਗੇ ਕਿਹੜਾ ਪਿੰਡ ਹੈ।
ਹਾਂ ਕੋਈ ਨਾ, ਬੰਨ ਲਈ ਬੰਨ ਲਈ ਉਹਦੇ ਚੰਗਾ ਚੰਗੀ ਜੀ ਪੋਚਮੀ ਪੱਗ ਜਿੱਦੇ ਕੁੜਮਾਂ ਦੇ ਜਾਏਗਾ, ਇਹ ਦਿਨ ਨਹੀਂ ਆਉਂਦਾ।
ਊਂ ਨਾ ਜ਼ਿਆਦਾ ਟੈਨਸ਼ਨ ਲਈ ਜਾਇਆ ਕਰ। ਆਪਾਂ ਤਾਂ ਪੱਗ ਬੰਨ ਕੇ ਹੀ ਰੱਖਦੇ ਆ, ਤੈਨੂੰ ਪਤਾ ਲਾਣੇਦਾਰ ਨਹੀਂ, ਆਪਾਂ ਨਹੀਂ ਕਿਤੇ ਗੇੜਾ ਖਾਇਆ ਪੱਗ ਤੋਂ ਬਿਨਾਂ ਹੈ।
ਹਾਂ ਚਾਹ ਪਾਣੀ ਰੋਟੀ ਟੁੱਕ
ਉਹਨੂੰ ਕਹਿ ਦੋ ਰੋਟੀਆਂ ਹੁਣ ਲਾ ਦੂ, ਮੈਂ ਖਾ ਲੂੰ, ਮਾੜਾ ਸਮਾਨ ਜਾ ਫੜਾਇਆ ਮੈਂ।
ਛੇਤੀ ਆ ਜੀ ਚੰਗਾ।
ਹਾਂ, ਕੋਈ ਨਾ। ਤੂੰ ਵੀ ਬਹੁਤ ਗੌਰ ਜੀ ਰੱਖਦੀ ਆ ਮੇਰੇ ਕਨੀ, ਧਿਆਨ ਬਹੁਤ ਰੱਖਦੀ ਆ।
ਲੈ ਹੋਰ ਗੌਰ ਤੇਰੇ ਕਨੀ ਰੱਖੂੰ, ਹੋਰ ਕਿਹਦੇ ਕਨੀ ਗੌਰ ਰੱਖੂੰਗੀ? ਇਹ ਬੰਦੇ ਦੀ ਮੈਨੂੰ ਸਮਝ ਨਹੀਂ ਆਈ, ਕੀ ਕੰਮ ਕਰਦਾ ਕੀ ਨਹੀਂ ਕਰਦਾ। ਇੱਥੇ ਊਂ ਤਾਂ ਨਹੀਂ ਕੋਈ ਤਜੋਰੀ ਤਜਾਰੀ ਤਾਂ ਰੱਖੀ ਪੈਸਿਆਂ ਪੂਸਿਆਂ ਵਾਲੀ? ਕੋਈ ਪਤਾ ਨਹੀਂ ਇਹ ਵੀ ਆਪਦੀ ਮਾਂ ਵਰਗਾ ਹੋਵੇ, ਕਿਤੇ ਊਂ ਤੌੜੇ ਚ ਪਾ ਕੇ ਮੋਹਰਾਂ ਦੱਬੀ ਜਾਂਦਾ ਹੋਵੇ ਉਰੇ, ਕੋਈ ਪਤਾ ਨਹੀਂ ਹੈਗਾ। ਚੱਲ ਮੈਂ ਕੀ ਲੈਣਾ, ਇਹਨੇ ਕਿਹੜਾ ਅੱਜ ਤੱਕ ਕੁਛ ਵਿਗਾੜਿਆ, ਘਰ ਦਾ ਬਣਾਈ ਐ, ਜ਼ਿਆਦਾ ਨਹੀਂ ਬੰਦੇ ਨੂੰ ਰੋਕਿਆ ਟੋਕਿਆ ਕਰਦੇ, ਫਿਰ ਕੀ ਐ, ਐਵੇਂ ਮੇਰੇ ਸਿਰ ਤੇ ਚੜ੍ਹ ਕੇ ਗੱਜੂਗਾ, ਮੈਨੂੰ ਕੀ ਐ।
ਲੈ ਸਮਾਨ ਤਾਂ ਕਿਹੜਾ ਮੈਂ ਫੜਾਉਣਾ, ਚੋਰੀ ਸਪੂਰੀ ਦੇਖ ਨਾ ਲਵੇ ਕੋਈ ਆਸੇ ਪਾਸੇ ਦੇਖ ਕੇ। ਕੋਈ ਨਹੀਂ ਆਉਂਦਾ।
ਪਾਪੇ, ਆ ਕਿੱਧਰ ਜਾ ਰਿਹਾ?
ਆ ਗਿਆ ਤੂੰ?
ਹਾਂ।
ਜਾ ਘਰੇ ਜਾ ਕੇ ਚਾਹ ਪਾਣੀ ਪੀ ਲੈ, ਮੈਂ ਮਾੜਾ ਕੰਮ ਜਿਹਾ ਆਇਆ ਮੈਂ।
ਇਹ ਚ ਕੀ ਹੈ ਪਾਪੇ?
ਉਹ ਸਮਾਨ ਹੈ ਤਾਂ ਮੈਂ ਸਮਾਨ।
ਸਮਾਨ ਕੀ?
ਕਿੱਥੇ ਚੱਲਿਆ?
ਉਹ ਪੂ ਵਾਲੇ ਤੂੰ ਏ?
ਕੀ ਹਾਲ ਹੈ?
ਵਧੀਆ ਵਧੀਆ।
ਠੀਕ ਹੈ, ਠੀਕ ਹੈ। ਜਾ ਮੱਲ ਕੰਮ ਕਰ, ਕੋਈ ਕੰਮ ਦੀ ਗੱਲ ਕਰਨੀ।
ਕੰਮ ਤਾਂ ਮੈਂ ਕਰ ਲੂੰਗਾ, ਤੂੰ ਕਦੋਂ ਆਇਆ?
ਜਾ ਮੱਲ ਕਿਤੇ ਚਾਹ ਬਣਵਾ, ਮੈਂ ਨੀਰਾ ਪਾ ਕੇ ਹਟਿਆ। ਜਾ ਜਾ ਮੱਲ।
ਚੱਲ।
ਮੈਂ ਜਾਣਾ ਮਾਮੇ ਨਾਲ ਤਾਂ।
ਸਮਾਨ ਹੈ, ਸਮਾਨ ਫੜਾ ਕੇ। ਤੂੰ ਆ ਕੇ ਲਾ ਲਈ।
ਦੋ ਕਾਰਡ ਦੇ ਦੇ, ਐ ਨਾ ਮਾਮੇ ਯਾਰ, ਮਰਜ਼ੀਆਂ ਤੇਰੀਆਂ ਤਾਂ ਮੈਂ ਵੀ ਯਾਰ।
ਕੋਈ ਕਿਹੜਾ? ਕੋਈ ਆਉਂਦਾ ਨਹੀਂ ਹੈਗਾ ਯਾਰ ਉਰੇ, ਉਰੇ ਕਿੱਥੇ ਬਗਲ ਚ ਵਗ ਚੱਲਦੇ ਆ।
ਭੇਜਿਆ ਨਹੀਂ ਮੈਂ ਬਾਹਰੋਂ, ਉਹ ਅੰਦਰ ਭੇਜਿਆ ਨਹੀਂ।
ਉਹ ਚੱਲ ਤੂੰ ਐਂ ਕਰ, ਮੈਂ ਕਹਿੰਦਾ ਤੂੰ ਮੇਰੇ ਕੋਲ ਸ਼ਾਮ ਨੂੰ ਆ ਜੀ, ਆ ਮੇਰਾ ਸਮਾਨ ਹੁਣ ਬੰਦ ਹੈ, ਕਾਹਨੂੰ ਉਹ ਕਰਨਾ।
ਮੇਰੇ ਯਾਰ ਤਾਂ ਮੈਨੂੰ ਪਾਗਲ ਬਣਾਓ ਬੰਦੇ ਨੂੰ, ਤੂੰ ਲਾਉਣ ਵਾਲੀਆਂ ਗੱਲਾਂ ਕਰੋ ਯਾਰ।
ਬਸ ਠੀਕ ਹੈ, ਠੀਕ ਹੈ।
ਆਓ ਯਾਰ, ਟੂਣ ਵਾਲੀਆਂ ਗੱਲਾਂ।
ਉਹ
ਫਿਰ ਮੈਂ ਮਾਮੇ ਨੂੰ ਦੱਸੂਗਾ।
ਉਹ ਕਾਹਨੂੰ ਭਕਾਈ ਮਾਰਦਾ, ਇਹ ਮੈਂ ਪਰਦੇ ਨਾਲ ਕੰਮ ਕਰਦਾ, ਮੈਨੂੰ ਕਰ ਲੈਣ ਦੇ। ਹੈਂ, ਤੂੰ ਬਾਹਲਾ ਕਰਦਾ, ਤੂੰ ਮੇਰੇ ਨਾਲ ਹੀ ਆ ਜਾ।
ਪੱਕਾ ਫਿਰ?
ਤੂੰ ਆ ਜਾ ਫਿਰ।
ਲਵਾਵੇਂਗਾ?
ਉਹ ਮੈਂ ਤੈਨੂੰ ਉੱਥੇ ਬਥੇਰਾ, ਤੂੰ ਆ ਸਮਾਨ
ਨਾਲੇ ਮੈਨੂੰ ਪੱਤਾ ਦਵਾ ਦੇ।
ਉਹ ਤੂੰ ਪੱਤਿਆਂ ਨੂੰ ਫੂਕ, ਕਿਹੜਾ ਮੈਂ ਸਮਾਨ ਲਈ ਫਿਰਦਾ, ਤੂੰ ਖਾਵੇਂ ਲੈ ਯਾਦ ਕਰੇਂਗਾ।
ਦੋ ਕਾਰਡ ਲਵਾ ਦੀ ਫਿਰ ਮਾਮੇ ਓਏ।
ਉਹ ਤੈਨੂੰ, ਤੂੰ ਆਉਂਦੀ ਮੇਰੇ ਲਵੇ ਕਾਹਦੇ ਵਾਸਤੇ, ਮੈਨੂੰ ਪਤਾ ਨਹੀਂ ਹੋਣਾ।
ਮਾਮੇ, ਕਣਕ ਕੁਣਕ ਮੈਂ ਸਾਰੀ ਵਢਾ ਕੇ ਜਾਊਂ, ਤੇਰੀ ਜ਼ਮੀਨ ਦੱਬਦਾ ਮੈਂ।
ਆ ਸਰੋਂ ਦਾ ਬਣਾਉਣ ਲੱਗੇ ਤੂੰ ਘਰੇ ਭੱਜਿਆ ਆ।
ਉਹ ਉਦੋਂ ਮਾਮਾ ਸਰੀਰ ਨਹੀਂ ਬਣਿਆ ਸੀ।
ਮੈਨੂੰ ਕੀ ਲੋੜ ਸੀ ਵੀਡੀਓ ਦੇ ਲਈ ਜਾਣ ਦੀ?
ਉਦੋਂ ਤਾਰਾ ਯਾਰ, ਤੁਹਾਨੂੰ ਸਮਝ ਤੋਂ ਆਉਂਦੀਆਂ ਨਹੀਂ, ਤਾਂ ਮੈਂ ਵੀ ਪਾਗਲ ਬਣਾ ਦੋਗੇ। ਪਰ ਜਦੋਂ ਤੈਨੇ ਇੰਜਨ ਸਟਾਰਟ ਕਰਿਆ ਨਹੀਂ, ਕੋਲੇ ਪਾਏ ਨਹੀਂ, ਇੰਜਨ ਸਟਾਰਟ ਮੇਰੇ ਯਾਰ ਕਿਵੇਂ ਉਹ ਹੈਗਾ?
ਓਏ ਕੋਲੇ ਮੈਂ ਜਾਣਦਾ, ਤੂੰ ਮੇਰੇ ਲਵੇ ਕਾਹਦੇ ਪਿੱਛੇ ਆਉਣਾ, ਮੈਂ ਤਾਂ ਹੀ ਤੇਰੇ 'ਚ ਕੋਲੇ ਹੁਣ ਪਾ ਦੂੰ।
ਤਾਂ ਮੇਰੇ ਬਟੇ ਕੇ ਯਾਰ ਹੋਰੇ ਲੋਟ ਕੇ ਬੰਦੇ ਹੋ।
ਤੇਰੇ ਮਾਮੇ ਨੇ ਉਹੀ ਤਾਂ ਨਹੀਂ ਕੋਠੀ ਐਡੀ ਵੱਡੀ ਚਿਣਤੀ।
ਇਹ ਤਾਂ ਮਾਂ ਨੇ ਮੈਨੂੰ ਮਾਮੇ ਤੇ।
ਪਰਦੇ ਨਾਲ ਆਪਾਂ ਕੰਮ ਸਾਰੀ ਕਰਦੇ।
ਹਾਂ ਹਾਂ ਮਾਮਾ, ਮੇਰਾ ਤਾਂ ਆਪ ਛੜਾ ਦਿਓ ਆ ਬਿਜ਼ਨਸ ਆ।
ਉਹ ਗੋਲੀਆਂ ਗੋਲੀਆਂ ਨਾ ਖਾਇਆ ਕਰ।
ਬਣ ਕੇ ਯਾਰ ਵਧੀਆ ਤੋਂ ਹੈ। ਮੇਰੀ ਵੀ ਕੋਠੀ ਉਹ ਪਵਾ ਦੇ।
ਬੇਕਾਰ ਸਮਾਨ ਹੈ ਯਾਰ।
ਪਵਾ ਦੇਗਾ ਮੇਰੀ ਵੀ?
ਹਾਂ ਹਾਂ, ਪਵਾ ਦੂੰ। ਆ ਜਾ।
ਠੀਕ।
ਹਿੰਮਤ ਨਾਲ ਆ ਜਾ ਮਾੜਾ ਜਿਹਾ।
ਚੱਲ।
ਤੂੰ ਆ ਕਿਹੜੇ ਧੰਦੇ ਜਿਹੇ ਨੇ ਨਾ, ਆ ਛੱਡ ਦੇ ਤੂੰ ਇਦੋਂ। ਸਾਰਾ ਮੇਰੇ ਨਾਲ ਹੀ ਰਹਿ, ਤੈਨੂੰ ਐਸ਼ ਕਰਾ ਕੇ ਰੱਖੂੰ। ਇਹ ਦੇਖ, ਇਹ ਦੇਖੀ ਤੂੰ ਸਮਾਨ ਹੈ, ਗੋਲੀਆਂ ਗੋਲੀਆਂ ਜਾਂ ਕੋਈ ਚੋਰ ਦਾ ਕਾਲਜਾ ਫੂਕਦੀਆਂ ਖਾਨਾ ਕਿਹੜੀਆਂ।
ਉਹ ਮਾਮੇ, ਪੈਸੇ ਨਹੀਂ ਜੁੜਦੇ ਕਈ ਵਾਰੀ, ਫਿਰ ਖਾਣੀ ਪੈਂਦੀ ਹੈ।
ਬੰਦਾ ਆਪਣਾ ਉਹ ਬੈਠਾ ਹੈ, ਲੈ ਰੌਲਾ ਨਾ ਪਾਈਂ, ਉੱਥੋਂ ਜਰਕਤ ਨੇ ਫੜਾ ਕੇ ਮੁੜਾਂਗੇ।
ਬਸ ਸਿਆਣਾ ਜਿਹਾ ਬਣ ਜਾ।
ਮੈਂ ਕਹਿੰਦਾ ਅੱਜ ਮੈਂ ਸਮਝਦਾਰ ਬਣ ਜਾ, ਬੰਦਾ ਆਪਣਾ ਮਿਲ ਗਿਆ, ਉਹਨੂੰ ਕਹਿਣਾ ਵੀ ਸਮਾਨ ਤੇਰਾ ਆ ਗਿਆ, ਫੋਨ ਦਾ ਕਰ। ਬਸ ਠੀਕ ਹੈ।
ਲੈ ਬਾਈ ਸੰਦਰਾ, ਆ ਸਮਾਨ ਪਹੁੰਚਾ ਦੀ ਹੈ।
ਕੋਈ ਗੱਲ ਨਹੀਂ ਬਾਈ, ਸਮਾਨ ਤੇਰਾ ਪਹੁੰਚ ਹੋ ਜੂ, ਫਿਕਰ ਨਾ ਕਰੀ ਜਮੀ।
ਕੋਈ ਨਾ, ਹਾਂ ਬਾਈ ਬਣ ਕੇ ਗੌਰ ਨਾ ਹੈ।
ਮੈਂ ਹੁਣੇ ਪਹੁੰਚਾ ਦਾਂਗੇ ਗੱਲ।
ਚੱਲ ਆ ਜਾ ਫਿਰ।
ਜ਼ਿੰਮੇਵਾਰੀ ਨਾਲ ਜੀ।
ਆ ਹਿੰਮਤ ਨਾਲ ਲੰਘਿਆ, ਇੱਧਰਲੀ ਗਲੀ ਲੰਘਾਂਗੇ ਆਪਾਂ, ਟਕਿਆਈ ਨਾ ਲੰਘਿਆ ਜਾਵੇ, ਕਿਹੜਾ ਪਾਸਾ ਵੱਟ ਕੇ ਵਧੀਆ ਹੁੰਦਾ।
ਕੋਈ ਗੱਲ ਨਹੀਂ, ਕੋਈ ਨਾ ਬਾਈ, ਜ਼ਰੂਰ ਪਹੁੰਚਾਊਂਗਾ ਤੇਰਾ, ਹੁਣ ਫੜਾ ਦੂੰਗਾ ਮੈਂ।
ਕੋਈ ਦੇਖਦਾ ਤਾਂ ਨਹੀਂ ਆਪਾਂ ਨੂੰ। ਆ ਜਾ ਆ ਜਾ ਆ ਜਾ, ਚੱਕ ਮੈਂ ਪੈਰ, ਆ ਜਾ।
ਅੱਤਰ ਰੁੜ ਜਾਣਾ, ਕੋਈ ਸਬਜ਼ੀ ਵਾਲਾ ਵੀ ਨਹੀਂ ਆਇਆ।
ਮੰਮੀ।
ਆ ਜਾਵੇ, ਆ ਬੈਠੀ ਆ। ਊਂ ਬਥੇਰਾ ਹੋਕੇ ਦਿੰਦੇ ਫਿਰੀ ਜਾਣਗੇ ਬੀਹੀ ਚ, ਸਬਜ਼ੀ ਲੈ ਲਓ, ਸਬਜ਼ੀ ਲੈ ਲਓ।
ਜੋਤ ਕਲਾਂ ਕਿੱਥੇ ਹੈ?
ਜੋਤ ਇੱਕ ਮਿੰਟ ਖੜ ਜਾ, ਦੇਖਦੀ ਆ ਮੈਂ।
ਹਾਂ,
ਨਾ
ਕੀ ਗੱਲ ਮੰਮੀ, ਇੱਥੇ ਥੋੜੀ ਆ ਉਹ।
ਆਈਂ ਦੇਖਦੀ ਤੇ ਮਹਾ ਕਿਤੇ ਮੈਂ ਗਿੱਜੇ ਗੁੱਜੇ ਚ ਪਾ ਰੱਖੀ ਹੋਵੇ ਜਾਂ ਇੱਥੇ ਪੀੜ੍ਹੀ ਥੱਲੇ ਨਾ ਵੜ ਗਈ ਹੋਵੇ।
ਉਹ ਮੈਂ ਤਾਂ ਚਾਹ ਪਾਣੀ ਨੂੰ ਕਹਿੰਦਾ ਸੀ, ਮੈਂ ਕਿਹਾ ਚਾਹ ਪਾਣੀ ਧਰ ਲੂਗੀ।
ਤੇਰੀ ਚੂੜੀ ਵਾਲੀ ਭਾਈ ਅੰਦਰ ਬੈਠੀ ਐ, ਉਹਨੂੰ ਕਹਿ ਦੇ ਜਾ ਕੇ, ਉਹ ਲੱਗ ਰਹੀ ਨੀ ਉਂਗਲਾਂ ਜੀ ਮਾਰਨ ਫੋਨ ਤੇ। ਜਾ ਵਗ ਜਾ,
ਮੰਮੀ, ਇਹੋ ਜਿਹਾ ਕੀ ਹੋ ਗਿਆ?
ਤੇਰਾ ਕਾਲਜਾ ਹੋ ਗਿਆ ਨਪੁੱਤਾ। ਜਿਹੇ ਜਿਹਾ ਆਪ ਤੀ ਮਿਚਕ ਮੂਣਾ ਜੇ ਉਹੇ ਜੀ ਲਿਆਉਂਦਾ, ਉਹ ਲਿਆਇਆ ਅੱਗ ਦੀ ਨਾਲ।
ਕਿਉਂ, ਵਧੀਆ ਨਹੀਂ ਹੈਗੀ ਉਹ?
ਸਿਉਂਖ ਲੱਗ ਰਹੀ ਐ ਨਪੁੱਤੀ ਨੂੰ, ਕੀ ਵਧੀਆ, ਕੰਮ ਨਹੀਂ ਕਰਦੀ, ਧੰਦਾ ਨਹੀਂ ਕਰਦੀ। ਜੇ ਮੈਂ ਇੱਕ ਸੁਣਾਉਣੀ ਐ, ਮੈਨੂੰ ਮੂਹਰੋਂ ਚਾਰ ਸੁਣਾਉਂਦੀ ਐ।
ਕਿੰਨੇ ਦਾ ਕੰਮ ਕਰਦੀ ਹੈ ਮੰਮੀ? ਚਾਹ ਧਰ ਲੈਂਦੇ ਹੁਣ ਉਹ ਸਾਰਾ ਕੁਝ ਕਰਦੀ ਹੈ।
ਬੋ ਮੈਂ ਮਰ ਜਾ, ਤੀਵੀਂ ਦਾ ਗੁਲਾਮ ਤੀਵੀਂ ਦੇ ਥੱਲੇ ਲੱਗਿਆ ਪਿਆ, ਦੇਖ ਲੈ।
ਕੀ ਕਰਾਂ ਮੰਮੀ ਹੋਰਾਂ?
ਕਰਨਾ ਕੀ ਆ, ਫਾਹਾ ਲੈ ਲਾ, ਤਿੰਨ ਰੱਸੇ ਲਿਆ, ਨਾਲੇ ਸਾਨੂੰ ਦਵਾ ਦੇ।
ਕਿਉਂ ਮਰੀਏ, ਕੀ ਗੱਲ?
ਮਰੀਏ।
ਇਹ ਮਰੇ ਜਿਹੜਾ ਲੈ ਕੇ ਆਏ, ਇਹਦੀ ਤੀਵੀਂ ਮਰੇ।
ਬਾਈ ਮੇਰੀ ਗੱਲ ਸੁਣ ਲਾ, ਜਾਂ ਤਾਂ ਉਹਨੂੰ ਸਮਝਾ ਦੇ, ਨਹੀਂ ਉਰੇ ਤਾਂ ਡਾਂਗਾ ਚੱਲਣਗੀਆਂ। ਤੈਨੂੰ ਮੈਂ ਗੱਲ ਕਹਿਤੀ, ਉਰੇ ਵੜ ਜਾਣਗੇ, ਲਹੂ ਲਹੂ ਲਹਾਨ ਹੋ ਜਾਊਗਾ ਉਰੇ ਤਾਂ।
ਤੂੰ ਵੀ ਮਾੜਾ ਮੋਟਾ ਦੇਖ ਕੇ ਬੋਲਿਆ ਕਰ, ਤੇ ਤੂੰ ਵੱਡੀ ਹੈ ਯਾਰ।
ਵੱਡੀਆਂ ਨਾਲੇ ਹੋਰ ਵੱਡੀ ਕੀ ਬੋਲਾਂ? ਮੇਰੀ ਗੱਲ ਸੁਣ ਲਾ, ਉਹ ਭੂਆ ਵਾਲਾ ਮੁੰਡਾ ਆ ਰਿਹਾ, ਉਹਨੂੰ ਸਿੱਧਾ ਬੋਲਣ ਲੱਗ ਰਹੀ ਹੈਗੀ ਹੈ। ਅਗਲਾ ਜੇ ਜ਼ਮੀਨ ਵੰਡਾ ਕੇ ਲੈ ਗਿਆ, ਉਰੇ ਅੱਖਾਂ 'ਚ ਘਸੁੰਨ ਦੇ ਦੇ ਰੋਵੇਗਾ। ਆ ਕਿੰਨਾ ਕੁ ਟਾਈਮ ਤੂੰ ਆ ਨੌਕਰੀ 'ਚ ਕਰੀ ਜਾਏਗਾ? ਉਹ ਮੈਨੂੰ ਕੀ ਪਤਾ ਹੀ ਤੂੰ ਕਚਹਿਰੀਆਂ 'ਚ ਵਕੀਲ ਬਣ ਜਾਂਦਾ ਕਿ ਆਪਣੋਂ ਨੂੰ ਖਰੀਦਣ ਜਾਂਦਾ। ਹਾਂ, ਲਾ ਕੇ ਕਚਹਿਰੀ ਦਾ ਬਹਾਨਾ ਚੰਡੀਗੜ੍ਹ ਵਗ ਗਿਆ।
ਵੇ ਉਹ ਕਰਾਉਣ ਆਈ ਸੀ ਉੱਥੇ, ਆਹ ਬਣਦੇ ਤੇ ਉਹ ਜਿਹੜੀਆਂ ਲਾਲ ਕਾਪੀਆਂ ਜੀਆਂ, ਇਹ ਰੁੱਝਾਣੇ ਦੇ ਕੋਲੇ ਆ ਗਈ। ਜਾਂਦੀ ਜਾਂਦੀ ਇਹਨੂੰ ਨੰਬਰ ਦੇ ਗਈ, ਇਹਦਾ ਨੰਬਰ ਲੈ ਗਈ। ਕਹਿੰਦੀ ਭਾਈ ਜਦੋਂ ਲਾਲ ਕਾਪੀ ਬਣ ਗਈ ਮੈਨੂੰ ਫੋਨ ਕਰਦੀ। ਇਹੋ ਜਿਹਾ ਨੰਬਰ ਲੈ ਕੇ ਗਈ, ਆਹ ਦੇਖ ਲੈ, ਆਹ ਦਿਨ ਦੇਖਣੇ ਪੈ ਗਏ।
ਉਹੀ ਤਾਂ ਗੱਲ ਹੈਗੀ, ਤੇਰਾ ਸਾਲਾ ਹੋਰ ਨਹੀਂ ਮਿਲੀ ਤੈਨੂੰ ਕੋਈ।
ਹੁਣ ਤੁਸੀਂ ਐ ਦੱਸ ਦਿਓ, ਮੇਰਾ ਕੀ ਕਸੂਰ ਹੈ? ਮੈਨੂੰ ਕਾਹਤੋਂ ਬੋਲੀ ਜਾਂਦੇ ਹੋ?
ਕਸੂਰ ਏ ਤੇਰਾ।
ਤੀਵੀਂ ਤੂੰ ਸੇਰ ਕੇ ਲਿਆਇਆ ਤੀ, ਤੈਨੂੰ ਤੇ ਕੰਮ ਤੇ ਲਾਇਆ ਤੀ, ਆਈ ਨਹੀਂ ਕਿਹਾ ਤੀ ਵੀ ਆਹ ਨਮੂਨਾ ਘਰੇ ਲੈ ਕੇ ਆ ਜੀ।
ਹਾਂ,
ਰਿਸ਼ਤੇ ਵਾਲੇ ਬਥੇਰੇ ਆਉਂਦੇ ਤੇ ਘਰੇ, ਮੈਨੂੰ ਕਹਿੰਦੇ ਨਾ ਮੇਰਾ ਰਿਸ਼ਤਾ ਕਰ ਦੇ।
ਨਿਕਲੀ ਉਧਰ ਹੀ ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਕੇ ਰੱਖਦੀ।
ਫੇਰ ਕੀ ਹੋ ਗਿਆ?
ਹਾਂ, ਮੂੰਹ ਦਿਖਾਉਣ ਜੋਗੇ ਨਹੀਂ ਛੱਡੇ।
ਹਾਂ
ਆਹ ਦੇਖ ਲੈ ਤੇਰੀ ਤਾਈ ਚਾਤਰੋ, ਜਦੋਂ ਵੀ ਲੰਘੂਗੀ ਕੋਲ ਦੀ, ਲੈ ਬਾਈ ਅੱਜ ਤਾਂ ਮੇਰੇ ਕੁੜਮਾਂ ਨੇ ਫਲਾਣੀ ਚੀਜ਼ ਭੇਜੀ ਐ। ਭੇਜੀ ਤਾਂ ਕੁੜੀ ਨੂੰ ਹੁੰਦੀ ਐ, ਨਾਲ ਆਪਦਾ ਵੇਰਵਾ ਪਾ ਦਿੰਦੀ ਐ। ਮੈਨੂੰ ਤਾਂ ਇੰਨਾ ਸੋਹਣਾ ਸੂਟ ਭੇਜਿਆ, ਹੈਂਡ ਵਰਕ ਕਢਾਈ ਵਾਲਾ, ਮਸ਼ੀਨੀ ਕਢਾਈ ਵਾਲਾ। ਉਰੇ ਬਹਿ ਜਾ ਨਪੁੱਤਿਆ, ਮੈਂ ਤਾਂ ਕਹਿੰਦੀ ਹਾਂ ਤੇਰਾ ਬੇੜਾ, ਚੁੰਨੀ ਵੀ ਨਹੀਂ ਸੜੀ ਕਿਸੇ ਤੋਂ।
ਹਾਂ,
ਹਾਂ,
ਐਂ ਕਰਦਾ, ਮੇਰੀ ਗੱਲ ਸੁਣ, ਹੁਣ ਉਹਨੂੰ ਸਮਝਾ ਦੇ ਜਾ ਕੇ, ਉਰੇ ਕਾਹਦੇ ਪਿੱਛੇ ਡਾਂਗਾਂ ਚ ਲਵਾਏਗਾ? ਇਹਦਾ ਰੋਜ਼ ਲੜਦੀਆਂ ਨੇ ਲੜਦੀਆਂ ਨੇ, ਉਹਦਾ ਬੰਦੇ ਨੂੰ ਵੀ ਨੀ ਸਿੱਧਾ ਬੋਲਦੀ ਹੁਣ।
ਵੇ ਖੜ ਜਾ ਵੇ, ਤੂੰ ਮੇਰੀ ਗੱਲ ਸੁਣ, ਤੂੰ ਪੁੱਤ ਜ਼ਿਆਦਾ ਨਾ ਬੋਲਿਆ ਕਰ, ਤੂੰ ਨਾ ਵਿੱਚ ਹਿੱਸਾ ਲਿਆ ਕਰ। ਇੱਕ ਮਾਂ ਤਾਂ ਇਹਦੀ ਮੈਂ ਤੀ, ਇੱਕ ਮਾਂ ਹੋਰ ਲਿਆ ਹੋਰ ਛੋਟੀ। ਮੈਂ ਤਾਂ ਹਲੇ ਇਹਦੇ ਮੂਹਰੇ ਬੋਲ ਵੀ ਜਾਨੀ ਆ, ਇਹ ਮੈਨੂੰ ਬੋਲ ਜਾਂਦਾ, ਇਹ ਉਹਦੇ ਮੂਹਰੇ ਬੋਲ ਨਹੀਂ ਸਕਦਾ, ਉਹ ਇਹਨੂੰ ਜਿੰਨਾ ਮਰਜ਼ੀ ਬੋਲ ਲੇ।
ਨਾਲੇ ਇਹੀ ਤਾਂ ਹੀ ਠੀਕ ਹੈ, ਜਿੱਦਣ ਇਹਨੂੰ ਗੋਡਿਆਂ ਥੱਲੇ ਦੇ ਲੈਣਾ ਉਹਨੇ, ਉਹ ਦਿਨ ਦੂਰ ਨਹੀਂ ਹੈਗੇ ਜਿੱਦਣ ਗੋਡਿਆਂ ਥੱਲੇ ਦਊਗੀ। ਤੇਰੇ ਸਾਹਮਣੇ ਆ ਗੱਲ, ਮੇਰੇ ਸਾਲਿਆ ਖਾਨਦਾਨੀ ਬੰਦੇ ਵਾਸਦੇਗੇ ਤੇ ਇਹਨੇ ਸਾਡਾ ਸਰੀਕੇ ਦੇ ਵਿੱਚ ਨੱਕ ਵੜਾ ਕੇ ਰੱਖਤਾ ਨੱਕ।
ਬੇ ਨੱਕ ਕੀ, ਮੈਨੂੰ ਤਾਂ ਐਂ ਲੱਗਦਾ ਹੈ, ਕਿਹੜੇ ਖਾਨਦਾਨੀ ਫੱਟੀ ਪੋਚੂ ਇਹ ਸਾਰਿਆਂ ਦੀ, ਸਾਰਿਆਂ ਨੂੰ ਮਾਂਜੂ, ਦੇਖ ਲਈ ਤੇਰੇ ਸਾਹਮਣੇ, ਜੇ ਨਾ ਮਾਂਜੇ ਮੇਰਾ ਨਾਂ ਬਦਲਾ ਦੀ।
ਹਾਂ ਹਾਂ, ਤੇਰੇ ਪਤਾ ਨਹੀਂ ਚੰਡੀਗੜ੍ਹ ਵਾਲੀ ਬਲੈਕਮੇਲਰ ਜੀ ਉਹ ਕੀ ਹੁੰਦੇ ਨੇ, ਉਹ ਨਾ ਹੋਵੇ ਮੇਰਾ ਸਾਲਿਆ ਜਿੱਦਣ ਜ਼ਮੀਨ ਆਪਦੇ ਨਾਲ ਕਰਵਾ ਗਈ ਨਾ, ਤੈਨੂੰ ਗਲ ਗੋਠਾ ਦੇ ਜੂਗੀ।
ਬੇ ਬੱਸ ਬੇ, ਕੋਈ ਸੁਣ ਲੂਗਾ ਰੁੜ ਜਾਣਾ, ਕੋਈ ਥਾਣੇ 'ਚ ਖਬਰ ਕਰਿਆ ਹੋਊਗਾ ਵੀ ਇਹਨਾਂ ਦੀ ਬਹੂ ਬਲੈਕ ਮੀਨਰ ਹੈ, ਕੀ ਕਹਿੰਦੇ ਹੁੰਦੇ ਨੇ
ਹਾਂ,
ਚੱਲ ਤੁਹਾਡਾ ਤਾਂ ਰੋਜ਼ ਹੀ ਕਲੇਸ਼ ਹੈ, ਮੈਂ ਤਾਂ ਚੱਲ ਉਹਦੇ ਲਈ ਜਾ ਕੇ ਆਉਂ।
ਇਹਨੂੰ। ਜੇ ਵਗ ਜਾ ਵਗ ਜਾ।
ਸਾਡਾ ਰੋਜ਼ ਦਾ ਕਲੇਸ਼ ਆ, ਬੱਲੇ ਤੇਰੇ ਸਾਲਾ ਬਣਿਆ।
ਹਾਂ, ਉਹ ਤਾਂ ਪੀ ਲਈ ਸਕੰਜਮੀ ਕਰਾ ਲਈ, ਚੰਗਾ ਗਲਾਸ ਕ ਮੈਨੂੰ ਦੇ ਜੀ।
ਹਾਂ, ਕੋਕਾ ਕੋਲਾ, ਕੋਕਾ ਕੋਲਾ ਪੀ ਲਈ।
ਹਾਂ, ਆਇਆ ਤੀਵੀਂ ਦਾ।
ਆਹ ਸਾਲਾ ਜਲੂਸ ਦੇਖ ਲਾ, ਜਲੂਸ ਕੱਢ ਰੱਖੇ ਨੇ ਪਿੰਡ 'ਚ ਸਾਰਿਆਂ ਦੇ, ਜਿੱਧਰ ਜਾਣਾ ਹੈਗਾ। ਤੁਹਾਡੇ ਵਾਲਾ ਤਾਂ ਤੀਵੀਂ ਕੱਢ ਲਿਆ, ਤੁਹਾਡੇ ਵਾਲਾ ਬਹੂ ਭਜਾ ਲਿਆ ਹੈ। ਮੇਰੇ ਸਾਲਿਆ ਜੇ ਛੇਰਿਆਂ ਨਾਲ ਲਿਆਉਂਦੇ ਖਾਨਦਾਨੀ ਵੱਜਦੇ।
ਲੈ ਫਿਰ ਬਦਨਾਮੀ ਕੌਣ ਖੱਟਦਾ?
ਹਾਂ, ਤੂੰ ਤਾਂ
ਆ ਜਿਹੜੇ ਝੰਡੇ ਝੂਲਣੇ ਤੇ ਇਹ ਕੌਣ ਚਲਾਉਂਦਾ?
ਓਏ ਇੰਨਾ ਕੀ ਪਤਾ ਹੀ ਆ ਵੀ ਇਹੋ ਜਿਹੇ ਚੁੱਪ ਕੀਤੇ ਜੇ ਜਿੰਨੇ ਹੋਣਗੇ ਸਾਰੇ ਹਰਾਮੀ ਹੋਣਗੇ।
ਵੇ ਇਹ ਮਿੰਨੇ ਹੁੰਦੇ ਨੇ ਪੁੱਤ ਤਾਂ ਮੇਰਾ ਕਾਹਨੂੰ ਕਹਾਉਣਾ ਮੇਰੇ ਮੂੰਹ ਤੋਂ।
ਹਾਂ,
ਆ ਜਿੰਨੇ ਚੁੱਪ ਕੀਤੇ ਨਾ ਇਹ ਰੁੜ ਜਾਣੇ, ਵਿੱਚੋਂ ਡੰਗ ਮਾਰਦੇ ਨੇ, ਮਿੰਨੇ ਹੁੰਦੇ ਨੇ, ਦਿਲ ਦਾ ਭੇਤ ਨਹੀਂ ਦਿੰਦੇ। ਆ ਤੇਰੇ ਵਰਗਾ ਗੱਜੀ ਜਾਂਦਾ ਉਰੇ ਮੇਰੇ ਵਾਂਗੂ।
ਬਸ ਉਹੀ ਗੱਲ ਹੈ ਉਹਦਾ।
ਹਾਂ
ਬਸ ਤੇ ਦੇਖੀ ਚੱਲ ਤੂੰ ਉਰੇ ਬਣਦਾ ਕੀ ਹੈ, ਘਰ ਨੂੰ ਤਾਂ ਜਾੜਨਗੇ ਇਹ, ਜਿਵੇਂ ਬੁੜੇ ਨੇ ਕੋਠੀਆਂ ਬਣਾਤੀਆਂ, ਜਿਹੜੇ ਹਿਸਾਬ ਨਾਲ ਇਹਨਾਂ ਲੱਛਣ ਨੇ ਥੋੜਾ ਜਿਹਾ ਨੇ। ਮੇਰੀ ਗੱਲ ਸੁਣ, ਉਹ ਕਿੱਧਰ ਭੱਗ ਗਿਆ ਆਪਣੇ ਵਾਲਾ ਜਵਾਕ ਦੇ ਨਾਲੇ ਉਹ ਨਾਲ?
ਵੇ ਉਰੀ ਹੋਣਾ, ਮੈਨੂੰ ਤਾਂ ਉਹਦੀ ਵੀ ਸੋਚ ਲੱਗ ਰਹੀ ਹੈ। ਇਹਨ ਪੁੱਤੀ ਹੈ ਨਹੀਂ ਕਿ ਐਂ ਵੀ ਰੋਟੀ ਪਾਣੀ ਉਹਨੂੰ ਚੱਜ ਨਾਲ ਦੇ ਜੇ। ਜੇ ਇਹਨੇ ਜਾ ਕੇ ਕਹਿਤਾ ਵੀ ਬਹੂ ਮੈਨੂੰ ਐਂ ਬੋਲੀ, ਤੇਰੀ ਭੂਆ ਤਾਂ ਹੱਥ ਨੂੰ ਲੈ ਕੇ ਉਰੇ ਝੋਲਾ ਵੱਜੂਗੀ, ਮੇਰੀ ਤਾਂ ਜ਼ਮੀਨ ਦਿਓ, ਜ਼ਮੀਨ ਦਿਓ।
ਪੰਚਾਇਤ ਆਊ ਨਾਲ, ਪੰਚਾਇਤ ਆਊ, ਪੰਚਾਇਤ ਆਊ, ਅਗਲੀ ਹਲਕੇ ਚ ਡੰਡਾ ਦੇ ਕੇ ਜ਼ਮੀਨ ਲੈ ਕੇ ਜਾਊ ਤੁਹਾਤੋਂ।
ਹਾਂ ਲੈ ਕੇ ਜਾਓ ਬਈ, ਅਗਲੀ ਦਾ ਹੱਕ ਬਣਦਾ।
ਹਾਂ, ਹਲਕੇ ਚ ਡੰਡਾ ਨਾਲ ਲੈ ਕੇ ਗਈ।
ਹਾਂ, ਉਹ ਕਿਹੜਾ ਇਸ ਘਰ ਦੀ ਧੀ ਨਹੀਂ ਹੈਗੀ।
ਮੇਰੀ ਗੱਲ ਸੁਣ, ਕਿੱਧਰ ਭੱਗ ਗਿਆ ਬਾਪੂ, ਕਿੱਥੇ ਆ ਨਾਲੇ?
ਨਾ ਮੈਂ ਤੇਰੇ ਬਾਪੂ ਦੀ ਪੂਛ ਪੜੀ, ਨਾ ਉਹ ਤੇਰੇ ਭੂਆ ਦੇ ਮੁੰਡੇ ਦੀ ਪੂਛ ਪੜੀ। ਇੱਥੇ ਹੁਣੇ ਜਾ ਕੇ ਦੇਖ ਲੈ, ਮੇਰਾ ਨਾ ਦਿਮਾਗ ਖਾਇਆ ਕਰੋ। ਆਪ ਤਾਂ ਡੱਕਾ ਤੋੜਨਾ ਨਹੀਂ, ਆ ਕੇ ਮੇਰੇ ਲਵੇ ਲੱਗ ਜਾਣਗੇ ਉਹ ਲੈਕਚਰ ਦੇਣ। ਤੇ ਪੁੱਤਾਂ ਦੇ ਆਏ ਦਿੰਦੇ ਨੇ ਭਾਸ਼ਣ ਤਾਂ ਜਿਵੇਂ ਵੋਟਾਂ 'ਚ ਖੜੇ ਹੁੰਦੇ ਨੇ, ਬਿਮਾਰੀ ਪੈਣੇ।
ਜੋਤ, ਜੋਤ, ਤੂਰੇ ਪਈਆਂ ਯਾਰ, ਮੰਮੀ ਹੋਰੀ ਕੰਮ ਕਰਨ ਲੱਗ ਰਹੇ ਨੇ,
ਫਿਰ ਹੁਣ
ਮਾੜਾ ਮੋਟਾ ਹੱਥ ਵਧਾਇਆ ਉਹਨਾਂ ਨਾਲ।
ਨਕੁੱਤਰਾ ਸਾਰਾ ਟੱਬਰ ਹੀ ਇਹੋ ਜਿਹਾ ਤੁਹਾਡਾ, 10 ਮਿੰਟ ਨਹੀਂ ਪੈਣ ਦਿੰਦੇ ਹੈਗੇ। ਪਹਿਲਾਂ ਤੜਕੇ ਦੇ ਉਹ ਟੈਂ ਟੈਂ ਕਰਨ ਲੱਗੇ, 10 ਮਿੰਟ ਉਹਨਾਂ ਨੇ ਨਹੀਂ ਸੌਣ ਦਿੱਤਾ, ਹੁਣ ਤੂੰ ਆ ਗਿਆ।
ਕੀ ਗੱਲ ਹੋ ਗਈ? ਤੈਨੂੰ ਵਿਆਹ ਕੇ ਲਿਆਇਆ, ਕੰਮ ਕਰਨ ਵਾਸਤੇ ਲਿਆਇਆ?
ਫਿਰ ਅੱਛਾ ਮੈਂ ਕੰਮ ਵਾਲੀ ਹੋ ਗਈ ਵਿਆਹ ਕੇ ਲਿਆਇਆ ਤਾਂ ਫਿਰ
ਫੇਰ ਕੀ ਹੋ ਗਿਆ, ਮਾੜੇ ਮੋਟੇ ਕੰਮ ਕਰ ਲਏ, ਮੰਮੀ ਨਾਲ ਹੱਥ ਵਧਾ ਲਿਆ ਕਰ।
ਲੈ ਹੱਥ ਵਟਾ ਲਿਆ ਕਰਨ ਵਾਲੇ ਹੋਰ ਕੁਛ ਆ। ਪਹਿਲਾਂ ਨੀਰਾ ਪਾ ਕੇ ਆਈ ਆ, ਸੌ ਸਿਆਪਾ ਕਰਕੇ ਆਈ ਆ, ਮੈਂ ਵਿਹਲੀ ਹੈਗੀ ਮੈਂ।
ਫਿਰ ਕਿੱਡੀ ਗੱਲ ਹੋ ਗਈ ਖੁਰਕੀ ਅੱਡੇ 'ਚ?
ਉਹਦਾ ਆਦਤ ਬਣ ਰਹੀ ਹੈ ਬੋਲਣ ਦੀ, ਠੀਕ ਹੈ ਨਾ, ਆਉਣ ਸਾਰ ਉਂਗਲਾਂ ਲਾ ਦਿੰਦੀ ਹੈ।
ਉਹ ਮਾੜਾ ਮੋਟਾ ਪਿਆਰ ਨਾਲ ਮੰਮੀ ਨਾਲ ਗੱਲ ਕਰ ਲਿਆ ਕਰ। ਨਾਲੇ ਉਹਨੂੰ ਕੀ ਬੋਲਦੀ ਸੀ ਭੂਆ ਦੇ ਮੁੰਡੇ ਨੂੰ? ਜੇ
ਮੈਂ ਕੀ ਕਹਤਾ?
ਜੇ ਪਤਾ ਲੱਗ ਗਿਆ ਭੂਆ ਨੂੰ, ਜ਼ਮੀਨ ਬਣਾ ਦੂਗੀ ਸਾਰੀ ਨਾਲੇ।
ਹਾਂ, ਐਂ ਬਣਾ ਦੂ। ਮੈਨੂੰ ਜਦੋਂ ਪਤਾ ਹੀ ਨਹੀਂ ਸੀ ਕੌਣ ਆ, ਆ ਕੇ ਮੇਰੇ ਸਰਾਣੇ ਖੜ ਗਏ। ਫਿਰ ਮੈਂ ਤਾਂ ਬੁਲਾਈ ਆ ਬਾਅਦ ਚ, ਪਾਣੀ ਚਾਹ ਪਾਣੀ ਸਾਰਾ ਕੁਝ ਹੀ ਫੜਾਏਗਾ।
ਆਹੋ, ਫੜਾਇਆ।
ਉਹ ਤਾਂ ਉਂਗਲਾਂ ਲਾ ਦਿੰਦੀ ਆ, ਹੁਣ ਸਾਰ ਤੁੰਨਣ ਲੱਗ ਜਾਂਦੀ ਆ ਵੀ ਬਸ ਐ ਹੋ ਗਿਆ, ਐ ਹੋ ਗਿਆ, ਤਾਂ ਮੈਨੂੰ ਦੇਖ ਕੇ ਨਹੀਂ ਜਰਦੀ, ਠੀਕ ਆ ਨਾ? ਪਰਾਂ ਹੋ ਜਾਣ ਵਾਲੇ ਚੰਗਾ।
ਤੁਹਾਡਾ ਤਾਂ ਰੋਜ਼ ਹੀ ਕਲੇਸ਼ ਰਹਿੰਦਾ ਹੈ।
ਆ ਰਹਿੰਦਾ ਗਾ ਕਲੇਸ਼। ਬਹਿ ਜਾ ਇੱਥੇ, ਲਿਆ ਦਨੀ ਆ ਚਾਹ।
ਓਏ ਮਰ ਗਿਆ, ਓਏ ਕੱਢ ਦੇ ਭਾਬੀ ਓਏ।